ਆਪਾਂ ਤਾਂ ਡਿਸ਼ ਵਾਸ਼ਿੰਗ ਪਾਊਡਰ ਲੈ ਕੇ ਆਉਣੇ ਆ, ਜਿਵੇਂ ਵਿਮ ਆਮ ਘਰਾਂ 'ਚ ਮਿਲਦਾ, ਜਾਂ ਵੱਡੇ ਹੋਰ ਲੋਕ ਉਹ ਸਾਰੇ ਸਵਾਹ ਯੂਜ਼ ਕਰਦੇ ਨੇ।
ਹੂੰ
ਸਾਨੂੰ ਹਟਾਤਾ, ਆਪ ਉਹ ਯੂਜ਼ ਕਰਨ ਲੱਗੇ ਤੇ ਆਪ ਉਹ ਅਠਾਰਾਂ ਸੌ ਰੁਪਏ ਕਿਲੋ ਵੇਚ ਰਹੇ।
ਕੂੜੇ ਦੇ ਢੇਰ ਦੇ ਉੱਤੇ ਜਾ ਕੇ ਬੱਠਲ ਸੁੱਟ ਕੇ ਆ ਜਾਂਦੀ ਦਾ ਜਿਹੜੇ ਕਾਰੋਬਾਰੀ ਆ ਇਸਤੇਮਾਲ ਕਰਕੇ ਪੈਸਾ ਕਮਾ ਰਹੇ ਆ।
ਤੁਸੀਂ Amazon ਤੇ ਸਰਚ ਕਰੋ ਜੀ, Flipkart ਤੇ ਕਰੋ, Meesho ਤੇ ਕਰੋ, ਤੁਹਾਨੂੰ ਸਵਾਹ ਘੱਟੋ ਘੱਟ ਚੌਦਾਂ ਸੌ ਤੋਂ ਅਠਾਰਾਂ ਸੌ, ਤੇ ਅਸੀਂ ਉਹਨੂੰ ਫ੍ਰੀ ਆਫ ਕਾਸਟ ਸੱਟਦੇ ਹਾਂ।
ਹੂੰ ਹੂੰ
ਦੀ ਵੀ ਅਸੀਂ ਜੁੱਤੀ ਵੇਖੀ ਹੈ ਵੀ ਕਿਵੇਂ ਕਰਦੇ ਹੁੰਦੇ ਸੀਗੇ।
ਜੀ।
ਹੁਣ ਤਾਂ ਮਸ਼ੀਨਰੀ ਦਾ ਯੁੱਗ ਹੈ ਜੀ, ਹਰੇਕ ਵਾਰ ਕੋਈ ਨਵੀਆਂ ਮਸ਼ੀਨਾਂ ਆ ਰਹੀਆਂ ਜੀ। ਖੇਤੀ ਹੁਣ ਇੱਕ ਲਾਹੇਵੰਦ ਧੰਦਾ ਬਣ ਗਈ ਹੈ ਜੀ।
ਇਹ ਜੇ ਖੇਤੀ ਲਾਹੇਵੰਦ ਧੰਦਾ ਬਣ ਚੁੱਕੀ ਆ, ਫਿਰ ਵੀ ਕਿਸਾਨ ਨੂੰ ਸੜਕਾਂ ਤੇ ਕਿਉਂ ਰੁਲਣਾ ਪੈ ਰਿਹਾ?
ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਮੰਡੀਕਰਨ ਕਿੱਥੇ ਤੇ ਕੀ ਕਰਨਾ, ਮੈਨੇਜਮੈਂਟ ਦਾ ਨਹੀਂ ਪਤਾ ਉਹਨਾਂ ਨੂੰ।
ਹੂੰ
ਇਹ ਨਹੀਂ ਪਤਾ ਕਿ ਸਾਨੂੰ ਬਚਤ ਹੈਗੀ ਹੈ ਜਾਂ ਨਹੀਂ ਹੈਗੀ। ਜੋ ਵੀ ਕਿਸਾਨ ਦਾ ਉਹਦਾ ਸੀਰੀ ਲਾ ਲਓ, ਸਾਂਝੀ ਲਾ ਲਓ, ਉਹਦੇ ਤੋਂ ਹੀ ਕੰਮ ਲਿਆ ਜਾਂਦਾ।
ਹੂੰ
ਖੁਦ ਕੰਮ ਕਰਨਾ ਅਸੀਂ ਛੱਡਤਾ।
ਇਟਲੀ ਦੇ ਵਿੱਚ, ਆਸਟ੍ਰੇਲੀਆ ਵਿੱਚ ਰਹੇ ਹਾਂ, ਉਧਰ ਕਹਿੰਦੇ ਖੇਤੀਬਾੜੀ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਆ। ਉਹ ਕਿੰਨਾ ਕੁ ਫਰਕ ਆ ਆਪਣੇ ਇੱਧਰ ਨਾਲੋਂ ਉੱਧਰਲੀ ਖੇਤੀ 'ਚ ਕਿੰਨਾ ਕੁ ਫਰਕ ਆ?
ਸਭ ਤੋਂ ਵੱਡਾ ਕਾਰਨ ਉੱਥੇ ਹੱਥੀਂ ਕਰਨਾ, ਆਪਣੇ ਉਰੇ ਕਰਦੇ ਨੇ। ਉੱਥੇ ਤਾਂ ਦੋ ਢਾਈ ਕੁਇੰਟਲ ਦੀ ਕਣਕ ਨਿਕਲਦੀ ਹੈ, ਆਪਣੇ ਉਰੇ ਪੰਜ ਪੰਜ ਕੁਇੰਟਲ ਦੀ ਨਿਕਲਦੀ ਹੈ, ਚਾਰ ਕੁਇੰਟਲ ਦੀ ਨਿਕਲਦੀ ਹੈ।
ਅੱਛਾ।
ਪਰ ਫਿਰ ਵੀ ਆਪਣਾ ਕਿਸਾਨ ਕਾਮਯਾਬ ਨਹੀਂ, ਉੱਧਰਲਾ ਕਾਮਯਾਬ।
ਪ੍ਰਵਾਸੀ ਨੂੰ ਰੱਖ ਲੈਂਦਾ ਅਗਲਾ ਸੀਰੀ, ਜਿਵੇਂ ਭਾਈਵਾਲੀ ਤੁਸੀਂ ਕਿਹਾ ਹੈਗਾ ਵੀ ਸਾਰਾ ਕੰਮ ਉਹ ਤੋਂ ਕਰਾਈ ਜਾਂਦੇ ਆ, ਇਹਦੇ ਕਰਕੇ ਕਿਸਾਨ ਜਿਹੜਾ ਪਿੱਛੇ ਜਾ ਰਿਹਾ,
ਡੇਢ ਤੋਂ ਦੋ ਲੱਖ ਰੁਪਏ ਦਾ ਇੱਕ ਸਾਂਝੀ ਦੀ ਇਕੱਲੀ ਤਨਖਾਹ ਦੀ ਵੱਡਾ ਕਾਰਨ ਹੈ।
ਇਹ ਵੱਡਾ ਕਾਰਨ ਮੰਨਦੇ ਹੋ?
ਦੁਨੀਆ ਨੂੰ ਅੱਜ ਅੰਨ ਦੀ ਸਭ ਤੋਂ ਵੱਧ ਲੋੜ ਹੈ ਤੇ ਉਹ ਕਿਸਾਨ ਕੋਲੇ ਆ, ਤੇ ਜ਼ਮੀਨ ਦੀ ਸਭ ਤੋਂ ਵੱਧ ਜਿਹੜੀ ਉਤਪਾਦਨ ਆ ਉਹ ਪੰਜਾਬ ਦੀ ਧਰਤੀ ਤੇ, ਤੇ ਅਸੀਂ ਖੇਤੀ ਛੱਡ ਰਹੇ ਹਾਂ।
ਹੂੰ
ਸਾਨੂੰ ਖੇਤੀ ਕਰਨੀ ਪੈਣੀ।
ਅਸੀਂ ਨੌਜਵਾਨ ਪੀੜ੍ਹੀ ਨੂੰ ਕਿਸਾਨੀ ਵੱਲ ਮੋੜਨਾ ਚਾਹੁੰਦੇ ਹਾਂ।
ਲੱਖਾਂ ਰੁਪਈਆ ਪੋਸਟਰ ਤੇ ਖਰਚ ਦੋਗੇ, ਕੀ ਫਾਇਦਾ ਕੀ ਨਿਕਲੂਗਾ?
ਅੱਜ ਤੋਂ ਪਹਿਲਾਂ ਜਿਹੜਾ ਇਹ ਵੱਡਾ ਪੋਸਟਰ ਸੀਗਾ, bahubali ਫ਼ਿਲਮ ਨੇ ਲਾਂਚ ਕੀਤਾ ਸੀਗਾ।
ਹੂੰ
ਦੇਖਣ ਕਿ ਹਾਂ, ਆਮ ਘਰਾਂ ਦੇ ਮੁੰਡੇ bahubali ਫ਼ਿਲਮ ਦਾ ਇਹ ਰਿਕਾਰਡ ਤੋੜਨ ਜਾ ਰਹੇ ਹੈਗੇ, ਦੁਨੀਆ ਦਾ ਮੀਡੀਆ ਕਵਰ ਕਰੂਗਾ, ਤਾਂ ਉਹ ਚੀਜ਼ਾਂ ਨਾਲ ਨੌਜਵਾਨਾਂ ਦੇ ਲਈ ਇੱਕ ਚੰਗਾ ਮੈਸੇਜ ਜਾਣਾ। ਆਉਣ ਵਾਲੇ ਅਗਲੇ ਚਾਰ ਤੋਂ ਪੰਜ ਸਾਲ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਰਿਵਰਸ ਮਾਈਗ੍ਰੇਸ਼ਨ ਹੋਣ ਜਾ ਰਹੀ ਹੈਗੀ ਹੈ। ਜੋ ਨੌਜਵਾਨ ਉੱਥੇ ਸੈਟਲ ਹੋ ਚੁੱਕੇ ਨੇ, ਉਹ ਵਾਪਸ ਆਉਣਾ ਚਾਹੁੰਦੇ। ਤਾਂ ਜਿਹੜੇ ਉਹ ਨੌਜਵਾਨ ਆਉਣਗੇ ਨਾ, ਜਿਹੜੀ ਉਹ ਕ੍ਰਾਂਤੀ ਲੈ ਕੇ ਆਏਗੀ, ਉਹ ਕੋਈ ਹੋਰ ਨਹੀਂ ਲਿਆ ਸਕਦਾ। ਜੋ ਐਕਸਪੀਰੀਅੰਸ, ਜੋ ਨੌਲੇਜ ਉਹ ਇਕੱਠੀ ਕਰਕੇ ਲਿਆਏ ਹੈ, ਉਹ ਆ ਕੇ ਉਹ ਆਪਦੇ ਖੇਤਾਂ ਦੇ ਵਿੱਚ ਲਾਉਣ ਵਾਲੇ। ਸਾਨੂੰ ਉਹਨਾਂ ਨੂੰ ਨਾਲ ਜੋੜਨ ਦੇ ਲਈ ਤਾਂ ਉਹਨਾਂ ਦੇ ਲੈਵਲ ਦੀਆਂ ਹੀ ਚੀਜ਼ਾਂ ਉਹਨਾਂ ਨੂੰ ਦਿਖਾਉਣੀਆਂ ਪੈਣਗੀਆਂ, ਜਿਨ੍ਹਾਂ ਨਾਲ ਉਹਨਾਂ ਦਾ ਖੇਤੀ ਦੇ ਵਿੱਚ ਦੁਬਾਰਾ ਇੰਟਰਸਟ ਜਾਗੇ। ਤਾਂ ਉਹ ਜਦੋਂ ਵਾਪਸ ਆਉਣਗੇ, ਉਜੜ ਕੇ ਨਹੀਂ ਆ ਰਹੇ, ਉਹ ਨਵੇਂ ਵਸੀਲੇ, ਨਵੇਂ ਮੁਕਾਮ ਹਾਸਲ ਕਰਨ ਆ ਰਹੇ।
ਤੁਹਾਡਾ ਕੀ ਕਾਰਨ ਬਣਿਆ ਇਟਲੀ ਦੀ ਧਰਤੀ ਕਹਿੰਦੇ ਸਵਰਗਾਂ ਨੂੰ ਛੱਡ ਕੇ ਤੁਸੀਂ ਪੰਜਾਬ ਆ ਗਏ ਫਿਰ?
ਸੋਲਾਂ ਸੋਲਾਂ ਘੰਟੇ, ਵੀਹ ਵੀਹ ਘੰਟੇ ਵੀ ਮੈਂ ਉੱਥੇ ਕੰਮ ਕੀਤਾ ਜੀ। ਮੈਂ ਸੋਚਿਆ ਜਦੋਂ ਮੈਂ ਉੱਥੇ ਕਰ ਸਕਦਾ ਤਾਂ ਫਿਰ ਮੈਂ ਆਪਦੇ ਦੇਸ਼ 'ਚ ਜਾ ਕੇ, ਆਪਦੇ ਘਰੇ ਜਾ ਕੇ ਕਿਉਂ ਨਹੀਂ ਖੇਤੀ ਕਰ ਸਕਦਾ ਹੈਗਾ ਜੀ। ਆਪਾਂ ਨਾਲ ਆਪਾਂ ਚੜ੍ਹਦੀ ਕਲਾ ਵਾਲਾ ਪੰਜਾਬ ਦੇਖਣਾ ਚਾਹੁੰਦੇ ਹਾਂ ਤੇ ਸ਼ੁਰੂ ਘਰੋਂ ਹੀ ਕਰਨਾ ਪੈਂਦਾ ਜੀ।
ਕਿਸਾਨ ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਅੱਜ ਕਿਸਾਨ ਦੀ ਹਾਲਤ ਦਿਨ ਪ੍ਰਤੀ ਦਿਨ ਜਿਹੜੀ ਬਦਤਰ ਹੁੰਦੀ ਜਾ ਰਹੀ ਆ। ਕਿਸਾਨ ਸੜਕਾਂ ਤੇ ਰੁਲ ਰਿਹਾ, ਕਿਸਾਨ ਆਪਣੇ ਮੁਆਵਜ਼ੇ ਦੇ ਲਈ, ਫਸਲਾਂ ਦੇ ਮੁੱਲ ਦੇ ਲਈ ਧਰਨੇ ਦੇ ਰਿਹਾ। ਪਰ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨ ਕੁਝ ਅਜਿਹੇ ਵੀ ਹਨ ਜਿਹੜੇ ਦਿਨ ਪ੍ਰਤੀ ਦਿਨ ਹੋਰ ਅਮੀਰ ਹੁੰਦੇ ਜਾ ਰਹੇ ਨੇ, ਕਾਰੋਬਾਰ ਵਧਾ ਰਹੇ ਨੇ ਆਪਣਾ, ਅਤੇ ਇੱਕ ਕਿਸਾਨ ਅਜਿਹਾ ਜਿਹੜਾ ਦਿਨ ਪ੍ਰਤੀ ਦਿਨ ਜਿਹੜਾ ਗਰੀਬੀ ਰੇਖਾ ਤੋਂ ਹੇਠਾਂ ਹੁੰਦਾ ਜਾ ਰਿਹਾ, ਉਸ ਨੂੰ ਖੁਦਕੁਸ਼ੀਆਂ ਕਰਨੀਆਂ ਪੈ ਰਹੀਆਂ ਨੇ। ਇਹ ਇੰਨਾ ਵੱਡਾ ਫਰਕ ਕਿਉਂ ਆ ਰਿਹਾ ਗਾ? ਇਸ ਦੇ ਪਿੱਛੇ ਅੰਤਰ ਕੀ ਆ? ਕਿਉਂਕਿ ਕਿਸਾਨ ਦੇ ਕੋਲੇ ਫਸਲਾਂ ਵੀ ਸੇਮ ਨੇ, ਜ਼ਮੀਨਾਂ ਵੀ ਸੇਮ ਨੇ, ਹਵਾ ਪਾਣੀ ਸਾਰਾ ਧੰਦਾ ਸਾਰੇ ਸੰਦ ਸੇਮ ਨੇ, ਪਰ ਫਿਰ ਜਿਹੜਾ ਫਰਕ ਕਿੱਥੇ ਰਹਿ ਜਾਂਦਾ? ਅੱਜ ਉਸ ਦੇ ਉੱਤੇ ਗੱਲਬਾਤ ਕਰਾਂਗੇ, ਕਿਸਾਨੀ ਤੇ ਗੱਲਬਾਤ ਹੋਵੇਗੀ। ਸਾਡੇ ਨਾਲ ਤਿੰਨ ਅਜਿਹੇ ਨੌਜਵਾਨ ਮੌਜੂਦ ਨੇ ਜਿਹੜੇ ਕਿਸਾਨਾਂ ਨੂੰ ਅੱਜ ਉਹ ਜਾਣਕਾਰੀ ਦੇਣ ਜਾ ਰਹੇ ਨੇ ਜਿਹੜੀ ਜਾਣਕਾਰੀ ਸ਼ਾਇਦ ਤੁਹਾਨੂੰ ਹੋਰ ਕਿਤੇ ਵੀ ਪ੍ਰਾਪਤ ਨਾ ਹੋਵੇ। ਕਿਸੇ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਕਿਤਾਬਾਂ ਪੜ੍ਹ ਕੇ ਵੀ ਸ਼ਾਇਦ ਤੁਹਾਨੂੰ ਉਨੀ ਜਿਹੜੀ ਗੱਲਬਾਤ ਨਾ ਸਮਝ ਲੱਗੇ, ਕਿਉਂਕਿ ਜਿਹੜੀ ਇੱਕ ਗੱਲਬਾਤ ਹੁੰਦੀ ਆ ਉਸ ਗੱਲਬਾਤ ਦੇ ਵਿੱਚ ਅਸੀਂ ਬਹੁਤ ਕੁਝ ਜਿਹੜਾ ਹਾਸਲ ਕਰ ਸਕਦੇ ਹਾਂ। ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਤਾਂ ਸਵਾਗਤ ਕਰਦੇ ਹਾਂ ਬਾਈ ਹੋਰਾਂ ਦਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਨਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ
ਬਹੁਤ ਵਧੀਆ।
ਪਹਿਲਾਂ ਆਪਾਂ ਸਾਹਿਲ ਬਾਈ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ
ਸਾਹਿਲ ਬਾਈ ਜੀ, ਕਿਸਾਨੀ ਨੂੰ ਲੈ ਕੇ ਤੁਸੀਂ ਜਿਹੜੇ ਕਿਸਾਨ ਮੇਲਿਆਂ ਦੀ ਸ਼ੁਰੂਆਤ ਕੀਤੀ ਹੋਈ ਆ, ਇਹ ਕਦੋਂ ਤੋਂ ਤੁਸੀਂ ਕਿਸਾਨ ਮੇਲੇ ਲਗਾ ਰਹੇ ਹੋ?
ਜੀ। ਇਹ ਅਸੀਂ ਦੋ ਹਜ਼ਾਰ ਸੋਲਾਂ ਤੋਂ ਕਿਸਾਨ ਮੇਲੇ ਲਗਾ ਰਹੇ ਹੈਗੇ ਹਾਂ ਜੀ।
ਹੂੰ
ਦੋ ਹਜ਼ਾਰ ਸੋਲਾਂ ਦੇ ਵਿੱਚ ਇਸ ਬਹੁਤ ਹੀ ਛੋਟੇ ਲੈਵਲ ਤੋਂ ਸਟਾਰਟ ਕੀਤਾ ਸੀ, ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ, ਫਿਰ ਉਸ ਤੋਂ ਬਾਅਦ ਕੋਵਿਡ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਪੰਜਾਬ ਦਾ ਸਾਰਿਆਂ ਨਾਲੋਂ ਵੱਡਾ ਕਿਸਾਨ ਮੇਲਾ ਕਰਾਇਆ, ਜਿਹਦੇ ਵਿੱਚ ਸਾਡੇ ਕੋਲ ਇੱਕ ਲੱਖ ਤੋਂ ਵੀ ਵੱਧ ਕਿਸਾਨਾਂ ਨੇ ਪਹੁੰਚ ਕੇ ਕਿਸਾਨੀ ਬਾਰੇ ਨਵੀਂ ਜਾਣਕਾਰੀ ਲਿੱਤੀ, ਨਵੇਂ ਜੋ ਸੰਦ ਆ ਰਹੇ ਨੇ, ਨਵੀਂ ਜੋ ਖੇਤੀ ਦੀਆਂ ਤਕਨੀਕਾਂ ਆ ਰਹੀਆਂ ਨੇ, ਕਿਸਾਨੀ ਦੇ ਸਹਾਇਕ ਧੰਦਿਆਂ ਬਾਰੇ ਤੇ ਹਰ ਤਰ੍ਹਾਂ ਦੀ ਜੋ ਨਵੀਆਂ ਬਿਮਾਰੀਆਂ ਆ ਰਹੀਆਂ ਨੇ ਫਸਲਾਂ ਨੂੰ, ਉਹਦੀ ਰੋਕਥਾਮ ਦੇ ਲਈ ਮਾਹਿਰ ਪਹੁੰਚੇ ਹੋਏ ਸੀਗੇ, ਉਹਨਾਂ ਤੋਂ ਜਾਣਕਾਰੀ ਲਈ।
ਹੂੰ ਹੂੰ
ਹੁਣ ਇਸ ਵਾਰ ਜੋ ਅਸੀਂ ਕਰਵਾ ਰਹੇ ਹਾਂ, ਇਹ ਉੱਤਰੀ ਭਾਰਤ ਦਾ ਚੌਥਾ ਸਭ ਤੋਂ ਵੱਡਾ ਕਿਸਾਨ ਮੇਲਾ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਦਾਣਾ ਮੰਡੀ ਵਿਖੇ ਕਰਾ ਰਹੇ ਹਾਂ।
ਹੂੰ ਠੀਕ ਹੈ।
ਇਸ ਦੀ ਖਾਸ ਗੱਲ ਇਹ ਹੈ ਕਿ ਇਸ ਨੂੰ ਦੁਨੀਆ ਤੱਕ ਪਹੁੰਚਾਉਣ ਦੇ ਲਈ ਅਸੀਂ ਕੁਝ ਅਲੱਗ ਕਰਨ ਜਾ ਰਹੇ ਹੈਗੇ ਹਾਂ, ਤਾਂ ਜੋ ਵੱਧ ਤੋਂ ਵੱਧ ਕਿਸਾਨ ਦੇਸ਼ ਵਿਦੇਸ਼ 'ਚ ਵੀ ਜੋ ਬੈਠੇ ਹੋਏ ਨੇ ਇਸ ਦੇ ਨਾਲ ਜੁੜਨ।
ਹੂੰ
ਅਸੀਂ ਪੰਦਰਾਂ ਜੁਲਾਈ ਨੂੰ ਦੁਨੀਆ ਦਾ ਸਭ ਤੋਂ ਵੱਡਾ ਇੱਕ ਪੋਸਟਰ ਬਣਾ ਰਹੇ ਹਾਂ ਕਿਸਾਨੀ ਦੇ ਨਾਲ ਸੰਬੰਧਿਤ, ਤੇ ਉਸ ਨੂੰ ਅਸੀਂ ਪੰਦਰਾਂ ਜੁਲਾਈ ਨੂੰ ਦਾਣਾ ਮੰਡੀ ਰਾਜਪੁਰਾ ਵਿਖੇ ਲਾਂਚ ਕਰਨ ਜਾ ਰਹੇ ਹਾਂ।
ਜੀ ਜੀ।
ਦੀਪ ਬਾਈ, ਕਿਹੜੀਆਂ ਕਿਹੜੀਆਂ ਕੰਪਨੀਆਂ ਜਿਹੜੀਆਂ ਇਹਦੇ ਵਿੱਚ ਆ ਰਹੀਆਂ ਨੇ ਇਸ ਮੇਲੇ ਦੇ ਅੰਦਰ, ਕਿਸਾਨਾਂ ਨੂੰ ਕੀ ਫਾਇਦਾ ਮਿਲੂਗਾ, ਕਿਉਂ ਕਿਸਾਨ ਇਹ ਮੇਲੇ ਦੇ ਅੰਦਰ ਆਉਣ, ਹਿੱਸਾ ਲੈਣ, ਉਹਨਾਂ ਨੂੰ ਅਜਿਹਾ ਕਿਹੜਾ ਫਾਇਦਾ ਤੁਸੀਂ ਦੇਣ ਜਾ ਰਹੇ ਹੋ ਜਿਹਦੇ ਨਾਲ ਜਿਹੜਾ ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ ਰੁਝੇਵਿਆਂ 'ਚ ਸਮਾਂ ਕੱਢ ਕੇ ਤੁਹਾਡੇ ਮੇਲੇ ਅੰਦਰ ਆਉਣ?
ਦੇਖੋ ਜੀ, ਸਾਡੇ ਕੋਲੇ ਇਹਦੇ ਵਿੱਚ ਪਿਛਲਾ ਜਿਹੜਾ ਅਸੀਂ ਕਿਸਾਨ ਮੇਲਾ ਕੀਤਾ ਜੀ, ਉਹਦੇ 'ਚ ਸੌ ਤੋਂ ਪਲੱਸ ਕੰਪਨੀਜ਼ ਆਈਆਂ ਜੀ।
ਹੂੰ
ਇਸ ਵਾਰੀ ਵੀ ਅਸੀਂ ਜਿਹੜਾ ਸਾਨੂੰ ਹੁਣ ਹੁੰਗਾਰਾ ਮਿਲ ਰਿਹਾ, ਕੰਪਨੀਆਂ ਦੇ ਫੋਨ ਆ ਰਹੇ ਆ, ਸਾਡੇ ਟੱਚ ਵਿੱਚ ਨੇ। ਇਸ ਵਾਰੀ ਅਸੀਂ ਸਾਡਾ ਟੀਚਾ ਹੈ ਕਿ ਦੋ ਸੌ ਤੋਂ ਪਲੱਸ ਕੰਪਨੀਆਂ ਅਸੀਂ ਇੱਥੇ ਲੈ ਕੇ ਆਈਏ ਜੀ ਹੁਣ, ਕਿਉਂਕਿ ਕਿਸਾਨੀ ਪਹਿਲਾਂ ਸਾਡੇ ਜਦੋਂ ਮੇਰੇ ਦਾਦਾ ਜੀ ਵੇਲੇ ਮੈਂ ਦੇਖਦਾ ਸੀਗਾ ਜੀ, ਬਹੁਤ ਔਖਾ ਸੀਗਾ ਕੰਮ ਉਦੋਂ ਕਰਨਾ, ਇਕੱਲੇ ਟਰੈਕਟਰ ਹੁੰਦੇ ਸੀ, ਬਲਦਾਂ ਦੀ ਵੀ ਅਸੀਂ ਜੁੱਤੀ ਵੇਖੀ ਹੈ ਵੀ ਕਿਵੇਂ ਕਰਦੇ ਹੁੰਦੇ ਸੀਗੇ।
ਹੂੰ ਜੀ।
ਹੁਣ ਤਾਂ ਮਸ਼ੀਨਰੀ ਦਾ ਯੁੱਗ ਹੈ ਜੀ, ਹਰੇਕ ਵਾਰ ਕੋਈ ਨਵੀਆਂ ਮਸ਼ੀਨਾਂ ਆ ਰਹੀਆਂ ਜੀ। ਖੇਤੀ ਹੁਣ ਇੱਕ ਲਾਹੇਵੰਦ ਧੰਦਾ ਬਣ ਗਈ ਹੈ ਜੀ ਅਤੇ ਹਰੇਕ ਕੰਪਨੀ ਸਾਡੇ ਕੋਲੇ ਮਤਲਬ ਕਿ ਜਿਹੜਾ ਵੀ ਕੋਈ ਨਵਾਂ ਇੰਪਲੀਮੈਂਟ ਬਣਾਉਂਦਾ ਉਹ ਆ ਰਹੇ ਨੇ ਸਾਡੇ ਕੋਲੇ, ਕੋਈ ਪਿੰਡਾਂ ਸ਼ਹਿਰਾਂ ਜਾਂ ਜਿੱਥੋਂ ਵੀ ਕੋਈ ਮਤਲਬ ਚੰਗਾ ਇੰਪਲੀਮੈਂਟ ਹੈਗਾ, ਜਿਨ੍ਹਾਂ ਕੋਲੇ ਵੀ ਅਸੀਂ ਸਾਡੇ ਨਾਲ ਕੰਪਨੀਆਂ ਅੱਛੀਆਂ ਜੁੜੀਆਂ ਹੋਈਆਂ ਅਤੇ ਉਹ ਆ ਰਹੀਆਂ ਨੇ ਜੀ।
ਸੰਗੇ ਬਾਈ, ਬਾਈ ਨੇ ਕਿਹਾ ਕਿ ਖੇਤੀ ਲਾਹੇਵੰਦ ਧੰਦਾ ਬਣ ਚੁੱਕੀ ਹੈ। ਜੇ ਖੇਤੀ ਲਾਹੇਵੰਦ ਧੰਦਾ ਬਣ ਚੁੱਕੀ ਹੈ, ਫਿਰ ਵੀ ਕਿਸਾਨ ਨੂੰ ਸੜਕਾਂ ਤੇ ਕਿਉਂ ਰੁਲਣਾ ਪੈ ਰਿਹਾ?
ਉਹਦੇ ਕਈ ਕਾਰਨ ਨੇ ਜੀ। ਪਹਿਲਾ ਕਾਰਨ ਤਾਂ ਹੈਗਾ ਕਿ ਕਿਸਾ ਮੈਨੇਜਮੈਂਟ ਦਾ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਬਚਤ ਹੈਗੀ ਆ ਜਾਂ ਨਹੀਂ ਹੈਗੀ।
ਹੂੰ ਹੂੰ
ਦੂਜੀ ਗੱਲ, ਸ਼ਾਇਦ ਅਸੀਂ ਕੰਮ ਵੀ ਕਰਨਾ ਘੱਟ ਕਰਤਾ ਹੱਥੀਂ, ਅਸੀਂ ਡਿਪੈਂਡੈਂਟ ਹੋ ਗਏ। ਜਿੱਦਾਂ ਤਕਰੀਬਨ ਨੱਬੇ ਪਰਸੈਂਟ ਕਿਸਾਨਾਂ ਦੇ ਮਜ਼ਦੂ ਜੋ ਵੀ ਕਿਸਾਨ ਦਾ ਉਹਦਾ ਸੀਰੀ ਲਾ ਲਓ, ਸਾਂਝੀ ਲਾ ਲਓ, ਉਹਦੇ ਤੋਂ ਹੀ ਕੰਮ ਲਿਆ ਜਾਂਦਾ, ਖੁਦ ਕੰਮ ਕਰਨਾ ਅਸੀਂ ਛੱਡਤਾ।
ਹੂੰ
ਤੀਜੀ ਗੱਲ ਹੈਗੀ ਅਸੀਂ ਟੈਕਨੋਲੋਜੀ ਦੀ ਵਰਤੋਂ ਸ਼ਾਇਦ ਸਾਨੂੰ ਹਲੇ ਨਹੀਂ ਪਤਾ। ਜਿੰਨੀ ਸਾਨੂੰ ਕੰਪਨੀ ਦੱਸ ਦਿੰਦੀ ਆ ਆਪਦਾ ਸੋਚ ਕੇ, ਉਹੀ ਕਿਸਾਨ ਉਹਦੇ ਪਿੱਛੇ ਲੱਗ ਕੇ ਪੈਸੇ ਲਾ ਲੈਂਦਾ।
ਅੱਛਾ। ਹੂੰ
ਤੇ ਚੌਥਾ ਜਿਹੜਾ ਸਭ ਤੋਂ ਵੱਡਾ ਹੀ ਗੱਲ ਹੈ, ਕਿਸਾਨ ਨੂੰ ਦੇਖੋ ਕਣਕ ਦੇ ਝੋਨੇ ਦਾ ਐਮ ਐਸ ਪੀ ਮਿਲਦੀ ਹੈ, ਬਹੁਤ ਫਸਲਾਂ ਦੇ ਐਮ ਐਸ ਪੀ ਨਹੀਂ ਮਿਲਦੀ, ਪਰ ਕਿਸਾਨ ਨੂੰ ਉਹਦੀ ਮੰਡੀਕਰਨ ਦਾ ਨਹੀਂ ਪਤਾ ਹੈ ਕਿ ਮੈਂ ਵੇਚਣਾ ਕਿੱਦਾਂ ਹੈਗਾ।
ਹੂੰ ਜੀ। ਹੂੰ
ਜਿੱਦਾਂ ਬਾਬਾ ਰਾਮਦੇਵ ਹੈ, ਉਹਨਾਂ ਦੀ ਕੰਪਨੀ ਆ ਜਿਹੜੀ ਪਤੰਜਲੀ, ਉਹ ਕੱਲੀ ਸਵਾਹ।
ਜੀ। ਹੂੰ
ਦੇਖੋ ਅਸੀਂ ਤਾਂ ਜਿਹੜੇ ਭਾਂਡੇ ਧੋਣੇ ਆ, ਜਿਹੜੀ ਸਾਡੇ ਘਰੇ ਆਪਾਂ ਭਾਂਡੇ ਧੋਣੇ ਆ, ਆਪਾਂ ਤਾਂ ਡਿਸ਼ ਵਾਸ਼ਿੰਗ ਪਾਊਡਰ ਲੈ ਕੇ ਆਉਣੇ ਆ, ਜਿਵੇਂ ਵਿਮ ਆਮ ਘਰਾਂ 'ਚ ਮਿਲਦਾ।
ਹੂੰ
ਤੇ ਜਿਹੜੇ ਬਾਬੇ ਰਾਮਦੇਵ ਹੁਣੀ ਨੇ ਜਾਂ ਵੱਡੇ ਹੋਰ ਲੋਕ, ਉਹ ਸਾਰੇ ਸਵਾਹ ਯੂਜ਼ ਕਰਦੇ ਨੇ।
ਹੂੰ
ਸਾਨੂੰ ਹਟਾਤਾ, ਆਪ ਉਹ ਯੂਜ਼ ਕਰਨ ਲੱਗੇ ਤੇ ਆਪ ਉਹ ਅਠਾਰਾਂ ਸੌ ਰੁਪਏ ਕਿਲੋ ਵੇਚ ਰਹੇ ਨੇ।
ਹੂੰ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਸਾਡੇ ਘਰਾਂ ਦੇ ਚੁੱਲ੍ਹਿਆਂ ਦੀ ਸਵਾਹ ਹੈਗੀ, ਜਿਹਨੂੰ ਅਸੀਂ ਇਕੱਠਾ ਕਰਕੇ ਕੂੜੇ ਦੇ ਢੇਰ ਦੇ ਉੱਤੇ ਜਾ ਕੇ ਬੱਠਲ ਸੁੱਟ ਕੇ ਆ ਜਾਂਦੀਆਂ ਸਾਡੀਆਂ ਬੀਬੀਆਂ, ਉਸ ਦਾ ਜਿਹੜੇ ਕਾਰੋਬਾਰੀ ਆ ਇਸਤੇਮਾਲ ਕਰਕੇ ਪੈਸਾ ਕਮਾ ਰਹੇ ਆ।
ਹੂੰ ਹਾਂਜੀ, ਬਿਲਕੁਲ ਜੀ ਬਿਲਕੁਲ। ਤੁਸੀਂ Amazon ਤੇ ਸਰਚ ਕਰੋ ਜੀ, Flipkart ਤੇ ਕਰੋ, Meesho ਤੇ ਕਰੋ, ਤੁਹਾਨੂੰ ਸਵਾਹ ਘੱਟੋ ਘੱਟ ਜਿਹੜੀ ਤਾਂ ਦੇਖੋ ਕੋਈ ਬ੍ਰਾਂਡ ਕੰਪਨੀ ਦੀ ਆ ਚੌਦਾਂ ਸੌ ਤੋਂ ਅਠਾਰਾਂ ਸੌ, ਜੇ ਕੋਈ ਆਮ ਜੈਨਰਿਕ ਬ੍ਰਾਂਡ ਦੀ ਆ ਉਹ ਵੀ ਘੱਟੋ ਘੱਟ ਤਿੰਨ ਸੌ ਰੁਪਏ ਕਿਲੋ ਤੋਂ ਮਿਲੂਗੀ ਜੀ।
ਹੂੰ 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 ਹੂੰ
ਤੇ ਅਸੀਂ ਉਹਨੂੰ ਫ੍ਰੀ ਆਫ ਕਾਸਟ ਸੱਟਦੇ ਹਾਂ।
ਹੂੰ
ਤਾਂ ਇਦਾਂ ਹੀ ਖਲ ਲਾ ਲਓ, ਹਰ ਕਿਸਾਨ ਕੋਲੇ ਸਰੋਂ ਘਰ ਦੀ ਹੁੰਦੀ ਆ ਜੀ।
ਜੀ। ਹੂੰ
ਅਸੀਂ ਤੇਲ ਕਿਹੜਾ ਵਰਤ ਰਹੇ ਹਾਂ? ਰਿਫਾਈਂਡ।
ਤਾਂ ਰਿਫਾਈਨਡ ਜਦ ਕਿ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ, ਤੇ ਸਰ੍ਹੋਂ ਦਾ ਤੇਲ ਸੌ ਚੋਂ ਸੌ, ਦੇਖੋ ਅਚਾਰ 'ਚ ਪੈਂਦਾ ਸਰ੍ਹੋਂ ਦਾ ਤੇਲ, ਕਿਸੇ ਵੀ ਅਚਾਰ 'ਚ ਉਹਨੂੰ ਗਲਣ ਨਹੀਂ ਦਿੰਦਾ, ਅਸੀਂ ਸਾਡੇ ਸਰੀਰ 'ਚ ਪਾਉਂਦੇ ਨਹੀਂ।
ਹੂੰ ਹੂੰ ਹੂੰ
ਤਾਂ ਅਸੀਂ ਸਰ੍ਹੋਂ ਤੋਂ ਹੀ ਬਹੁਤ ਕੁਝ ਲੈ ਸਕਦੇ ਹਾਂ, ਪਰ ਕਿਸਾਨਾਂ ਨੂੰ ਸ਼ਾਇਦ ਓਨਾ ਨਹੀਂ ਪਤਾ। ਜਿਹੜੀ ਖਲ ਹੈ ਉਹ ਕੱਲੀ ਐਮਾਜ਼ੋਨ ਵਰਗੀ ਕੰਪਨੀ ਤੇ ਤਿੰਨ ਸੌ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਕਿਲੋ ਵਿਕਦੀ ਹੈ ਜੀ, ਕੱਲੀ ਖਲ।
ਹੂੰ ਅੱਛਾ।
ਹਾਂਜੀ, ਜੇ ਸਰਚ ਕਰੀਏ ਉਹ ਬੂਟਿਆਂ 'ਚ ਪੈਂਦੀ ਹੈ। ਤੇ ਉਹ ਮੈਨੂੰ ਨਹੀਂ ਲੱਗਦਾ ਕਿ ਬਹੁਤੇ ਕਿਸਾਨਾਂ ਨੂੰ ਪਤਾ ਹੋਊ ਕਿ ਬੂਟਿਆਂ ਦੇ ਵਿੱਚ ਬਿਮਾਰੀਆਂ ਲਈ ਪੈਂਦੀ ਹੈ, ਆਮ ਫਲ ਵਾਲੇ ਬੂਟਿਆਂ 'ਚ, ਸਬਜ਼ੀਆਂ 'ਚ ਤੁਸੀਂ ਖਲ ਪਾ ਸਕਦੇ ਹੋ, ਪਰ ਸ਼ਾਇਦ ਨਹੀਂ ਪਤਾ ਹੈਗਾ।
ਹੂੰ ਪਰ ਜਿਵੇਂ ਤੁਸੀਂ ਕਿਹਾ ਵੀ ਕਿਸਾਨ ਜਾਂ ਖਲ ਸਰੋਂ ਘਰ ਹੁੰਦੀ ਆ ਜਾਂ ਸਵਾਹ ਹੁੰਦੀ ਆ, ਉਹਦੇ ਵਾਸਤੇ ਜਦੋਂ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਬਾਈ ਤੁਸੀਂ ਆਹ ਚੀਜ਼ ਕਰੋ, ਉਹ ਕਹਿੰਦੇ ਵੀ ਸਾਡੇ ਕੋਲੇ ਇਹਦੀ ਜਾਣਕਾਰੀ ਨਹੀਂ ਹੈਗੀ, ਅਸੀਂ ਜਾਣਕਾਰੀ ਕਿੱਥੋਂ ਲਈਏ, ਸਾਡੇ ਕੋਲ ਮਸ਼ੀਨਰੀ ਨਹੀਂ ਹੈਗੀ, ਸਾਡੇ ਕੋਲ ਪੈਸਾ ਨਹੀਂ ਇੰਨਾ ਹੈਗਾ ਕਿ ਅਸੀਂ ਵੱਡੇ ਵੱਡੇ ਉਦਯੋਗ ਲਾ ਲਈਏ। ਤੁਸੀਂ ਬਾਬਾ ਰਾਮਦੇਵ ਦੀ ਉਦਾਹਰਨ ਤਾਂ ਦੇਤੀ, ਬਾਬਾ ਰਾਮਦੇਵ ਕੋਲ ਤਾਂ ਕਰੋੜਾਂ ਰੁਪਈਆ, ਏਡੀਆਂ ਏਡੀਆਂ ਫੈਕਟਰੀਆਂ ਲੱਗੀਆਂ, ਤਿਆਰ ਕਰਕੇ ਵੇਚੀ ਜਾਂਦਾ ਉਹ।
ਹਾਂਜੀ, ਦੇਖੋ ਖਲ ਹੈ, ਖਲ ਤਾਂ ਮੈਨੂੰ ਲੱਗਦਾ ਜਿਹੜਾ ਕਿਸਾਨ ਹੈਗਾ ਜਿਹਦੇ ਘਰੇ ਚਾਰ ਮੱਝਾਂ ਨੇ ਉਹਦੇ ਕੋਲ ਹੈਗੀ ਆ ਸਾਰਿਆਂ ਕੋਲ, ਪਰ ਕਿਸੇ ਨੇ ਕਦੇ ਕੋਸ਼ਿਸ਼ ਕੀਤੀ ਆ ਵੀ ਉਹਦੇ ਬੂਟਿਆਂ 'ਚ ਪਾਉਂਦਾ ਹੋਵੇ?
ਹੂੰ ਹੂੰ
ਉਹ ਤਾਂ ਕੰਪਨੀ ਨੇ ਕਿਸੇ ਨੇ ਨਹੀਂ ਦੱਸਣਾ। ਉਹਦੇ ਲਈ ਜਾਣਕਾਰੀ ਲਈ ਅਸੀਂ ਜਿਹੜੇ ਮੇਲੇ ਕਰਵਾ ਰਹੇ ਹਾਂ, ਅਸੀਂ ਇੱਕ ਇੰਡੀਆ ਦਾ ਸਭ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਮੇਲਾ ਕਰਵਾਉਣ ਜਾ ਰਹੇ ਹਾਂ। ਪਿਛਲੀ ਵਾਰੀ ਮਲੋਟ ਹੋਇਆ ਸੀ, ਐਤਕੀ ਅਸੀਂ ਰਾਜਪੁਰੇ ਦੀ ਧਰਤੀ ਤੇ ਕਰਵਾਉਣ ਜਾ ਰਹੇ ਹਾਂ।
ਹੂੰ ਜੀ।
ਤਾਂ ਇਹ ਮੇਲੇ ਉਹਦੇ ਲਈ ਸਿਰਫ ਉਹਨਾਂ ਲਈ ਇਹ ਕਰਵਾ ਰਹੇ ਹਾਂ ਕਿ ਕਿਸਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ, ਛੋਟਾ ਕਿਸਾਨ ਸਾਡੇ ਨੂੰ ਲੋੜ ਹੈ ਕਾਮਯਾਬ ਕਰਨ ਦੀ, ਤਾਂ ਉਹਨਾਂ ਦੇ ਲਈ ਹੈ।
ਹੂੰ
ਤਾਂ ਕਿਸਾਨ ਜੇ ਮੇਲਿਆਂ 'ਚ ਆਊਗਾ, ਉੱਥੇ ਬਹਿ ਕੇ ਨੌਲੇਜ ਲਊਗਾ, ਉੱਥੇ ਐਕਸਪਰਟ ਬੈਠੇ ਹੋਣਗੇ ਜੀ ਵੱਡੇ ਵੱਡੇ, ਉਹ ਐਕਸਪਰਟ ਉਹਨਾਂ ਨੂੰ ਜਾਣਕਾਰੀ ਦੇਣਗੇ।
ਹੂੰ ਛੋਟਾ ਕਿਸਾਨ ਕਾਮਯਾਬ ਕਿਵੇਂ ਹੋਊਗਾ? ਮੈਂ ਸ਼ੁਰੂਆਤ 'ਚ ਗੱਲ ਕੀਤੀ ਕਿ ਇੱਕ ਦੋ ਕਿਸਾਨ ਨੇ, ਇੱਕ ਕਿਸਾਨ ਦਿਨ ਪ੍ਰਤੀ ਦਿਨ ਅਮੀਰ ਹੋ ਰਿਹਾ, ਇੱਕ ਕਿਸਾਨ ਜਿਹੜਾ ਦਿਨ ਪ੍ਰਤੀ ਦਿਨ ਗਰੀਬ ਹੋ ਰਿਹਾ, ਖੁਦਕੁਸ਼ੀ ਤੱਕ ਉਤਰਿਆ ਆਉਂਦਾਗਾ, ਸੜਕਾਂ ਤੇ ਧਰਨੇ ਦੇਣੇ ਪੈ ਰਹੇ ਨੇਗੇ।
ਦੇਖੋ ਛੋਟਾ ਕਿਸਾਨ ਕਾਮਯਾਬ ਕਿਵੇਂ ਹੋ ਸਕਦਾ? ਉਹਨੂੰ ਸਭ ਤੋਂ ਵੱਡੀ ਗੱਲ ਉਹਨੂੰ ਮੰਡੀਕਰਨ ਦਾ, ਮੈਂ ਮੂੰਗੀ ਲਾ ਸਕਦਾ ਜੀ।
ਹੂੰ ਹੂੰ
ਪਹਿਲੀ ਗੱਲ ਅੱਗੇ ਤਾਂ ਕੀ ਸੀਗਾ, ਜਿਹਨੇ ਮੱਝ ਜਿਵੇਂ ਡੇਅਰੀ ਤੋਂ ਦੁੱਧ ਦਾ ਅੱਜ ਦੀ ਘੜੀ 'ਚ ਰੇਟ ਵਧੀਆ ਜੀ, ਠੀਕ ਹੈ, ਸੱਤਰ ਰੁਪਏ ਨੂੰ ਪੈਂਦਾ, ਉਹਨੂੰ ਦੁੱਧ ਖੁਦ ਵੇਚਣਾ ਪੈਣਾ।
ਹੂੰ
ਤੇ ਲੋਕ ਪੰਜਾਬ 'ਚ ਐਦਾਂ ਦੇ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਸ਼ੁੱਧ ਦੁੱਧ ਮਿਲੇ ਤੇ ਕਿਸਾਨ ਤੋਂ ਡਾਇਰੈਕਟ ਆਵੇ, ਤੇ ਉਹ ਦਸ ਰੁਪਏ ਐਕਸਟਰਾ ਵੀ ਦੇਣ ਨੂੰ ਤਿਆਰ ਨੇ, ਪਰ ਉਹਨੂੰ ਮਿਹਨਤ ਖੁਦ ਕਰਨੀ ਪੈਣੀ ਹੈ, ਉਹਨੂੰ ਆਪ ਜਾ ਕੇ ਘਰਾਂ 'ਚ ਦੁੱਧ ਪਾਉਣਾ ਪੈਣਾ, ਪਹਿਲੀ ਗੱਲ।
ਹੂੰ ਹੂੰ
ਦੂਜੀ ਗੱਲ, ਹਰ ਬੰਦਾ ਘਰ 'ਚ ਦਾਲ ਬਣਦੀ ਆ, ਮੂੰਗੀ, ਮਸਰਾਂ ਦੀ, ਛੋਲਿਆਂ ਦੀ ਦਾਲ, ਤਾਂ ਮੈਨੂੰ ਨਹੀਂ ਲੱਗਦਾ ਬਹੁਤ ਘੱਟ ਕਿਸਾਨ ਨੇ ਜਿਹੜੇ ਖੁਦ ਇਹਦਾ ਮੰਡੀਕਰਨ ਕਰਦੇ ਹੋਣ, ਜਿਹੜੇ ਖੁਦ ਵੇਚਣ ਜਾਂਦੇ ਹੋਣ।
ਹੂੰ
ਤਾਂ ਤੁਹਾਨੂੰ ਉਹ ਕਰਨਾ ਪੈਣਾ, ਸ਼ੁਰੂਆਤ ਕਰਨੀ ਪੈਣੀ ਹੈ। ਛੋਟੇ ਕਿਸਾਨ ਨੂੰ ਡੇਲੀ ਦੀ ਇਨਕਮ ਦੀ ਲੋੜ ਹੈ ਤੇ ਉਹਨੂੰ ਸਹਾਇਕ ਧੰਦੇ ਇਕੱਲੇ ਖੇਤੀ ਤੋਂ ਬਿਨਾਂ ਅਪਣਾਉਣੇ ਪੈਣਗੇ ਜੀ, ਉਹ ਚਾਹੇ ਕਿਸੇ ਫੈਕਟਰੀ 'ਚ ਕੰਮ ਕਰੇ।
ਹੂੰ ਹੂੰ
ਦੇਖੋ ਆਪਦੇ ਖੇਤ 'ਚ ਉਹ ਖੇਤੀ ਇੱਕ ਇਹੋ ਜਿਹਾ ਧੰਦਾ, ਜੇ ਉਹ ਝੋਨਾ ਤੇ ਕਣਕ ਵੀ ਲਾਉਂਦਾ ਤਾਂ ਉਹਨੂੰ ਚੌਵੀ ਘੰਟੇ ਲੋੜ ਨਹੀਂ ਹੈਗੀ ਜੀ ਉੱਥੇ ਕੰਮ ਕਰਨ ਦੀ।
ਹੂੰ
ਤਾਂ ਉਹ ਇਨਸਾਨ, ਉਹ ਕਿਸਾਨ ਅੱਠ ਘੰਟੇ ਘੱਟੋ ਘੱਟ ਕਿਤੇ ਕਿਤੇ ਵੀ ਕੰਮ ਕਰ ਸਕਦਾ। ਉਹ ਦੇਖੋ ਜਿਹੜਾ ਕਿਸਾਨ ਹੈ, ਅੱਜ ਤੁਸੀਂ ਐਂ ਕਰੋ, ਪੰਜਾਬ 'ਚ ਵਗ ਜਾਓ, ਤੁਸੀਂ ਬਿਜਲੀ ਵਾਲੇ ਨੂੰ ਇੱਕ ਫੋਨ ਕਰੋ, ਕਹੋ ਵੀ ਯਾਰ ਮੇਰੇ ਘਰੇ ਬਿਜਲੀ ਦੀ ਰਿਪੇਅਰ ਦੀ ਲੋੜ ਆ, ਉਹ ਸੋਨੂੰ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਤੋਂ ਪਹਿਲਾਂ ਬੰਦੇ ਨਹੀਂ ਆਉਂਦਾ।
ਹੂੰ ਹੂੰ ਹੂੰ
ਅਸੀਂ ਪੈਸੇ ਮੌਕੇ ਤੇ ਦੇਣ ਨੂੰ ਤਿਆਰ ਹਾਂ, ਤਾਂ ਸਾਨੂੰ ਇਹ ਕੰਮ ਸਿੱਖਣੇ ਪੈਣਗੇ।
ਬਿਲਕੁਲ। ਹੂੰ
ਆਪਣਾ ਅੱਜ ਮੁਲਕ ਕੈਨੇਡਾ ਜਾ ਰਿਹਾ, ਕਿਸਾਨ ਸਭ ਤੋਂ ਵੱਧ ਕਿਸਾਨਾਂ ਦੇ ਜਵਾਕ ਜਾਂਦੇ ਨੇ,
ਬਿਲਕੁਲ, ਕਿਸਾਨਾਂ ਦੇ ਪੁੱਤ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜ਼ਮੀਨਾਂ ਗਹਿਣੇ ਰੱਖ ਕੇ ਵੇਚ ਕੇ ਜਿਹੜੇ ਬਾਹਰ ਨੂੰ ਭੱਜ ਰਹੇ ਨੇ।
ਠੀਕ ਹੈ ਜੀ। ਹਾਂਜੀ, ਤੇ ਕੈਨੇਡਾ ਪੱਚੀ ਤੋਂ ਤੀਹ ਲੱਖ ਰੁਪਏ 'ਚ ਜਾ ਕੇ ਲਾ ਕੇ ਜਿਹੜਾ ਉੱਥੇ ਪੜ੍ਹਨ ਜਾਂਦਾ, ਉੱਥੇ ਜਾ ਕੇ ਕੰਮ ਕੀ ਕਰਦਾ?
ਹੂੰ ਹੂੰ
ਉੱਥੇ ਜਾ ਕੇ ਦੇਖੋ, ਜੇ ਆਪਣੀਆਂ ਧੀਆਂ ਭੈਣਾਂ ਜਾਂਦੀਆਂ ਨੇ, ਉਹ ਉੱਥੇ ਜਾ ਕੇ ਫੂਡ ਕੋਰਟ 'ਚ ਬਰਗਰ ਬਣਾਉਣੇ, ਹੋਰ ਕੰਮ, ਆਪਣੇ ਮੁੰਡੇ ਸਿਕਿਉਰਿਟੀ ਦਾ, ਡਰਾਈਵਿੰਗ ਦਾ, ਤਾਂ ਉਰੇ ਵੀ ਆਪਦੀ ਖੇਤੀ ਦੇ ਨਾਲ ਜਾਂ ਪੜ੍ਹਾਈ ਦੇ ਨਾਲ ਵੀ ਕਰ ਸਕਦੇ ਨੇ।
ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇੱਥੇ ਪਟਿਆਲੇ ਦੀ ਆਪਾਂ ਬੈਠੇ ਹਾਂ, ਤੁਹਾਡੇ ਸਟੂਡੀਓ ਤੋਂ ਇੱਥੇ ਅਸੀਂ ਆਏ ਹੋਏ ਹਾਂ।
ਜੀ।
ਪਟਿਆਲੇ ਜੀ ਆ ਭਾਖੜਾ ਨਹਿਰ ਆ, ਇੱਥੇ ਇੱਕ ਏਅਰ ਫੋਰਸ ਚੋਂ ਅੰਕਲ ਰਿਟਾਇਰ ਹੋਏ ਹੋਏ ਨੇ।
ਹੂੰ
ਉਹ ਸਵੇਰੇ ਜਿਹੜੀ ਨਾਭਾ ਰੋਡ ਵਾਲੀ ਭਾਖੜਾ ਨਹਿਰ ਹੈ ਉਹਦੇ ਉੱਪਰ ਭੱਜਣ ਰਨਿੰਗ ਤੇ ਜਾਂਦੇ ਨੇ, ਰਨਿੰਗ ਕਰਦੇ ਨੇ। ਉਹ ਸਵੇਰੇ ਤਕਰੀਬਨ ਟਾਹਲੀ ਤੇ ਕਦੇ ਕਦੇ ਕਿੱਕਰ ਤੇ ਉਹ ਉੱਪਰ ਚੜ੍ਹੇ ਹੁੰਦੇ ਨੇ। ਮੈਂ ਦੋ ਤਿੰਨ ਵਾਰੀ ਪੁੱਛਿਆ ਵੀ ਅੰਕਲ ਇਹ ਕੀ ਕਾਰਨ ਹੈ?
ਹੂੰ
ਉਹ ਕਹਿੰਦੇ ਵੀ ਪੁੱਤ ਮੈਂ ਦਾਤਣਾ ਵੱਢਦਾ ਤੇ ਵੇਚਦਾ। ਮੈਂ ਕਿਹਾ ਜੀ ਕਿੰਨੇ ਰੁਪਏ ਦੀ ਗੁੱਛੀ ਵਿਕਦੀ ਆ? ਉਹ ਕਹਿੰਦੇ ਮੈਂ ਹਰ ਰੋਜ਼ ਬਾਹਲਾ ਨਹੀਂ, ਘੱਟੋ ਘੱਟ ਪੰਜ ਸੌ ਰੁਪਏ ਦੀਆਂ, ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਦੀਆਂ ਦਾਤਣਾ ਵੇਚਦਾ ਨਾ।
ਅੱਛਾ।
ਉਹ ਕਹਿੰਦੇ ਵੀ ਮੈਂ ਏਅਰ ਫੋਰਸ ਚੋਂ ਰਿਟਾਇਰ ਹੋਇਆ, ਕਹਿੰਦੇ ਮੈਨੂੰ ਜੀ ਮਹੀਨੇ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਸਿਰਫ ਦੋ ਘੰਟੇ ਕੰਮ ਕਰਨ ਨਾਲ ਬਣ ਜਾਂਦਾ।
ਹੂੰ
ਤਾਂ ਸਾਨੂੰ ਸਮਾਰਟ ਥਿੰਕਿੰਗ ਨਾਲ ਕੰਮ ਕਰਨਾ ਪੈਣਾ।
ਹੂੰ ਇਹ ਸਾਡੇ ਕਿਸਾਨਾਂ ਦੇ ਵਿੱਚ ਕਿਤੇ ਨਾ ਕਿਤੇ ਹੈ ਨਹੀਂ ਕਿ ਤੁਸੀਂ ਇਹ ਕਹਿੰਦੇ ਹੋ?
ਮੈਨੂੰ ਲੱਗਦਾ ਜੀ ਕਿ ਕੰਮ ਅਸੀਂ ਘੱਟ ਕਰ ਰਹੇ ਹਾਂ। ਦੇਖੋ ਮੈਂ ਪਿੰਡਾਂ 'ਚ, ਮੈਂ ਖੁਦ ਮਲੇਰਕੋਟਲੇ ਕੋਲੇ ਸਾਡਾ ਪਿੰਡ ਹੈ ਗੁਆਰਾ ਜੀ, ਮਸ਼ਹੂਰ ਪਿੰਡ ਆ।
ਹੂੰ
ਜੇ ਤੁਸੀਂ ਆਲੇ ਦੁਆਲੇ ਆਮ ਖਾਸ ਕਰਕੇ ਮਾਲਵੇ 'ਚ ਤੁਸੀਂ ਪਿੰਡਾਂ 'ਚ ਵਗ ਜਾਓ, ਉੱਥੇ ਨੌਜਵਾਨ ਆਮ ਤੁਹਾਨੂੰ ਸੱਥ 'ਚ ਤਾਸ਼ ਬੈਠੇ ਜਾਂ ਪੋਲੀਟੀਕਲ ਗੱਲਾਂ ਕਰਦੇ ਜਾਂ ਹੋਰ, ਉਹ ਖੇਤੀ ਬਾਰੇ ਜਾਂ ਕੰਮ ਬਾਰੇ ਗੱਲਾਂ ਨਹੀਂ ਕਰਦੇ।
ਕਿਸਾਨ ਜਥੇਬੰਦੀਆਂ ਬਹੁਤ ਨੇ, ਕਿ ਕਿਸਾਨ ਜਥੇਬੰਦੀਆਂ ਵੀ ਇਸ ਪੱਧਰ ਦੇ ਉੱਤੇ ਸੋਚ ਨਹੀਂ ਰਹੀਆਂ, ਉਹ ਆਪਦੇ ਕਿਸਾਨਾਂ ਨੂੰ ਜਾਗਰੂਕ ਨਹੀਂ ਕਰ ਰਹੀਆਂ?
ਮੈਨੂੰ ਲੱਗਦਾ ਜੀ ਉਹਨਾਂ ਨੂੰ ਲੋੜ ਹੈਗੀ ਆ ਜਾਗਰੂਕ ਕਰਨ ਦੀ।
ਹੂੰ
ਜੇ ਉਹ ਦੱਸਣ ਕਿ ਯਾਰ ਆਹ ਕਿਸਾਨ ਨੂੰ ਆਹ ਚੀਜ਼ ਕਰ ਸਕਦਾ ਹੈ, ਆਹ ਆਹ ਕਰ, ਜਾਂ ਛੋਟੇ ਛੋਟੇ ਕੈਂਪ ਲਵਾ ਸਕਦੇ ਨੇ, ਜਿਵੇਂ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਜੀ।
ਹੂੰ ਪਰ ਕਿਸਾਨ ਮੇਲੇ ਤਾਂ ਲੱਗਦੇ ਆ ਸੰਘਾ ਸਾਹਿਬ, ਕਿਸਾਨ ਮੇਲਿਆਂ ਦਾ ਕਹਿੰਦੇ ਫਾਇਦਾ ਨਹੀਂ ਹੁੰਦਾਗਾ, ਲੋਕ ਆਉਂਦੇ ਆ ਚਲੇ ਜਾਂਦੇ, ਕੰਪਨੀਆਂ ਆਪਦਾ ਪੈਸਾ ਪੂਸਾ ਇਕੱਠਾ ਹੋ ਜਾਂਦਾਗਾ।
ਅਸੀਂ
ਉਦਾਹਰਨ ਇਹ ਬਣ ਚੁੱਕੀ ਆ ਪਿੰਡਾਂ ਦੇ ਵਿੱਚ, ਅਸੀਂ ਜਾ ਕੇ ਗੱਲ ਕਰਦੇ ਹਾਂ, ਅਗਲਾ ਕਹਿੰਦਾ ਯਾਰ ਕੁਛ ਨਹੀਂ ਨਿਕਲਦਾ ਕਿਸਾਨ ਮੇਲਿਆਂ ਚੋਂ।
ਦੇਖੋ ਜਿਹੜਾ ਕਿਸਾਨ ਅੱਜ ਜੇ ਪੀ ਆਰ ਇੱਕ ਸੌ ਛੱਬੀ ਆਈ ਆ ਜੀ, ਆਮ ਲਾਉਣ ਲੱਗੇ ਨੇ, ਤਾਂ ਉਹ ਕਿੱਥੋਂ ਆਈ ਆ?
ਹੂੰ ਹੂੰ
ਉਹ ਕਿਸਾਨ ਮੇਲਿਆਂ ਤੋਂ ਹੀ ਸਾਬਤ ਹੋਈ ਆ। ਕਿਸਾਨ ਮੇਲਿਆਂ ਦੀ ਚੰਗੀਆਂ ਫਸਲਾਂ, ਚੰਗੀਆਂ ਚੀਜ਼ਾਂ ਵੇਚ ਰਹੇ ਨੇ। ਜਿੱਦਾਂ ਮੈਂ ਹੀ ਤੁਹਾਨੂੰ ਦੱਸਦਾ, ਪੰਜਾਬ 'ਚ ਬੌਨਸਾਈ ਸ਼ਬਦ ਬਹੁਤ ਘੱਟ ਲੋਕਾਂ ਨੂੰ ਪਤਾ।
ਹੂੰ
ਬੌਣੇ ਬੂਟੇ ਜਿਹਨੂੰ ਕਹਿੰਦੇ ਨੇ, ਉਹ ਘੱਟੋ ਘੱਟ ਜੇ ਦਸ ਸਾਲ ਬਾਰਾਂ ਸਾਲ ਪੁਰਾਣਾ ਹੈਗਾ ਜੀ, ਢਾਈ ਲੱਖ ਤੋਂ ਲੈ ਕੇ ਪੰਜ ਸੱਤ ਲੱਖ ਤੱਕ ਵੇਚਦਾ।
ਜੀ
ਤਾਂ ਮੈਨੂੰ ਨਹੀਂ ਲੱਗਦਾ ਕਿ ਇੱਕ ਪਰਸੈਂਟ ਵੀ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਹੋਊਗਾ ਜੀ।
ਹੂੰ।
ਜਿੰਨੇ ਹੁਣ ਕਰਨ ਲੱਗੇ ਨੇ, ਜੇ ਤੁਸੀਂ ਕਿਤੇ ਜਾਵੋ ਤਾਂ ਉਹ ਮੇਲਿਆਂ 'ਚ ਹੀ ਪਤਾ ਲੱਗ ਰਿਹਾ ਜੀ। ਮੈਨੂੰ ਖੁਦ ਮੈਂ ਲਾਉਣਾ ਜੀ ਬੌਨਸਾਈ ਤਿਆਰ ਤਿਆਰ ਕਰਦਾ ਜੀ, ਤੁਸੀਂ ਮੇਰੇ ਘਰੇ ਆਵੋ, ਪਿੰਡ ਆਵੋ, ਮੈਨੂੰ ਖੁਦ ਕਿਸਾਨ ਮੇਲਿਆਂ ਤੋਂ ਪਤਾ ਲੱਗਿਆ ਸੀਗਾ।
ਹੂੰ
ਮੈਂ ਸਾਡਾ ਜਿਹੜਾ ਸਾਹਿਲ ਬਾਈ ਉਹਨਾਂ ਨੇ ਪਹਿਲਾ ਮੇਲਾ ਕਰਾਇਆ ਸੀਗਾ ਮੁਕਤਸਰ ਸਾਹਿਬ ਦੀ ਧਰਤੀ ਤੇ, ਮੈਂ ਉੱਥੇ ਦੇਖਿਆ ਸੀਗਾ ਜੀ।
ਹੂੰ
ਮੈਂ ਉੱਥੇ ਦੇਖਿਆ ਸੀਗਾ ਯਾਰ ਆਹ ਬੌਨਸਾਈ ਕੀ ਆ, ਕੋਈ ਵਕੀਲ ਸੀਗੇ ਉਹ ਲੈ ਕੇ ਆਏ ਸੀਗੇ, ਤਾਂ ਮੈਂ ਉੱਥੇ ਦੇਖਿਆ।
ਹੂੰ
ਫਿਰ ਮੈਂ ਜਦੋਂ ਉਹਦੇ ਬਾਰੇ ਰਿਸਰਚ ਕੀਤੀ, ਮੈਂ ਦੇਖਿਆ ਵੀ ਯਾਰ ਇਹ ਤੇ ਤਾਂ ਆ ਸਲਮਾਨ ਖਾਨ ਨੂੰ ਨਹੀਂ ਬਹੁਤ ਪੈਸੇ ਲਾਉਂਦੇ ਨੇ, ਤਾਂ ਯਾਰ ਆਪਾਂ ਤਿਆਰ ਕਰੋ, ਤਾਂ ਮੇਰੇ ਮੈਂ ਤਿਆਰ ਕੀਤੇ ਨੇ ਜੀ।
ਹੂੰ। ਪਰ ਜੇਕਰ ਸਾਡੇ ਉਧਰ ਮਾਲਵੇ ਦੀ ਗੱਲ ਕੀਤੀ ਜਾਵੇ, ਜਿਵੇਂ ਬਾਈ ਦੀਪ ਵੀ ਆਪਣੇ ਏਰੀਏ ਦਾ, ਮਲੋਟ ਏਰੀਆ, ਮੁਕਤਸਰ, ਉਧਰ ਬਹੁਤ ਜ਼ਿਆਦਾ ਸੇਮ ਬਹੁਤ ਆ ਜ਼ਮੀਨਾਂ ਦੀ, ਫਿਰ ਉਹ ਕਿਸਾਨ ਕੀ ਕਰਨ? ਉਹ ਕਹਿੰਦੇ ਸਾਡੇ ਕੋਲ ਤਾਂ ਹੱਲ ਹੀ ਨਹੀਂ ਹੈਗਾ ਝੋਨੇ ਤੋਂ ਇਲਾਵਾ।
ਹੱਲ ਤਾਂ ਬਹੁਤ ਆ ਜੀ, ਕੱਲਾ ਤੁਸੀਂ ਝੋਨੇ ਝੋਨੇ ਤੋਂ ਬਿਨਾਂ ਜੀ ਤੁਸੀਂ ਹੋਰ ਬਹੁਤ, ਤੁਸੀਂ ਐਂ ਦੇਖੋ ਮੈਨੂੰ ਕਿੰਨੇ ਕਿਸਾਨਾਂ ਦੇ ਮੁੰਡੇ ਬਿਜਲੀ ਦਾ ਕੰਮ ਕਰਦੇ ਨੇ, ਪੱਥਰ ਲਾਉਣ ਦਾ ਕੰਮ ਕਿੰਨੇ ਕੁ ਕਰਦੇ ਨੇ।
ਹੂੰ ਹੂੰ।
ਕੈਨੇਡਾ ਵਗ ਜਾਓ ਜੀ, ਆਪਣੇ ਕਿਸਾਨਾਂ ਦੇ ਪੰਜਾਹ ਪਰਸੈਂਟ ਮੁੰਡੇ ਜਾਂ ਡਰਾਈਵਿੰਗ ਜਾਂ ਘਰਾਂ ਦੀ ਕੰਸਟਰਕਸ਼ਨ ਜਾਂ ਲੇਬਰ ਵਰਕ ਕਰਦੇ ਨੇ।
ਹੂੰ।
ਪੰਜਾਬ 'ਚ ਮੈਨੂੰ ਦੱਸਿਓ ਜੀ,
ਪੰਜਾਬ 'ਚ ਕਹਿੰਦੇ ਮੁੱਲ ਨਹੀਂ ਪੈਂਦਾ, ਦਿਹਾੜੀਆਂ ਨਹੀਂ ਮਿਲਦੀਆਂ।
ਮੁੱਲ ਪਊਗਾ ਜੀ। ਦੇਖੋ ਜੇ ਬੰਦਾ ਕੰਮ ਤੇ ਜਾਊਗਾ ਜੀ,
ਉੱਥੇ ਘੰਟਾ ਲਾਉਂਦਾ ਅਗਲਾ ਕਹਿੰਦਾ ਡਾਲਰ ਬਣ ਜਾਂਦੇ ਆ ਯਾਰ, ਇੱਥੇ ਕਹਿੰਦਾ ਮਿੱਟੀ ਨਾਲ ਮਿੱਟੀ ਹੋਈ ਜਾ ਤਾਂ ਨਹੀਂ ਕੁਝ ਬਣਦਾ।
ਉੱਥੇ ਉੱਥੇ ਕਮਾ ਉੱਥੇ ਜਿਹੜੀ ਮਹਿੰਗਾਈ ਆ ਉਹ ਵੀ ਡਾਲਰਾਂ 'ਚ ਹੈ ਜੀ।
ਹੂੰ
ਤੁਸੀਂ ਪੰਜਾਬ ਇੱਕ ਇਹੋ ਜਿਹੀ ਧਰਤੀ ਹੈ ਜੀ ਗੁਰੂਆਂ ਦੀ ਸਾਡੀ, ਗੁਰੂ ਨਾਨਕ ਸਾਹਿਬ ਖੁਦ ਖੇਤੀ ਕਰਦੇ ਰਹੇ ਨੇ। ਦੇਖੋ ਸਾਨੂੰ ਖਰਚੇ ਘਟਾਉਣੇ ਪੈਣਗੇ ਜੀ ਪਹਿਲੀ ਗੱਲ ਤਾਂ।
ਹੂੰ
ਅਸੀਂ ਵਿਆਹਾਂ ਤੇ ਇੱਕ ਕਿਸਾਨ ਇੱਕ ਵਿਆਹ ਤੇ ਜੇ ਵਧੀਆ ਵਿਆਹ ਕਰਦਾ ਉਹ ਦੋ ਕਿੱਲੇ ਲਾਉਂਦਾ ਜੀ ਦੋ ਚਾਰ ਘੰਟਿਆਂ 'ਚ, ਪੱਚੀ ਤੋਂ ਤੀਹ ਲੱਖ ਰੁਪਏ।
ਹੂੰ
ਸਾਨੂੰ ਉਹ ਚੀਜ਼ਾਂ ਤੋਂ ਪਿੱਛੇ ਮੁੜਨਾ ਪੈਣਾ। ਅਸੀਂ ਇੰਨੀਆਂ ਮਹਿੰਗੀਆਂ ਸ਼ਰਾਬਾਂ ਕਿਉਂ ਪਿਲਾਉਣੇ ਆ ਵੀ ਵਿਆਹਾਂ ਤੇ?
ਹੂੰ।
ਤੁਸੀਂ ਆਮ ਵਗ ਜਾਓ ਵਿਆਹਾਂ ਤੇ ਘੱਟੋ ਘੱਟ ਰਾਇਲ ਸਟੈਗ ਤਾਂ ਹੁੰਦੀ ਹੈ ਜੀ ਹਰੇਕ ਦੇ, ਉਹਦੀ ਬੋਤਲ ਦਾ ਰੇਟ ਪਤਾ ਹੈਗਾ।
ਹੂੰ।
ਉਹ ਚੀਜ਼ਾਂ ਤੋਂ ਸਾਨੂੰ ਪਿੱਛੇ ਮੁੜਨਾ ਪੈਣਾ।
ਤੇ ਨਾਲ ਬੱਕਰਾ ਵੀ ਹੁੰਦਾ।
ਜੋ ਚੀਜ਼ਾਂ ਹੈਗੀਆਂ ਨੇ ਜੀ ਕੁਝ ਵੀ ਐਕਸਟਰਾ, ਉਹ ਤੋਂ ਸਾਨੂੰ ਪਿੱਛੇ ਮੁੜਨਾ ਪੈਣਾ।
ਹੂੰ। ਅੱਛਾ ਭਾਈ, ਸੰਦਾਂ ਨੂੰ ਲੈ ਕੇ ਵੀ ਜਿਵੇਂ ਕਿਹਾ ਜਾਂਦਾ ਕਿ ਕਿਸਾਨ ਵੱਡੇ ਵੱਡੇ ਟਰੈਕਟਰ ਲੈ ਲੈਂਦਾ ਗਾ, ਹਾਲਾਂਕਿ ਉਹਨਾਂ ਦੀ ਲੋੜ ਨਹੀਂ ਹੁੰਦੀ ਗੀ, ਛੋਟੇ ਨਾਲ ਵੀ ਕੰਮ ਸਰ ਜਾਂਦਾ ਗਾ।
ਹਾਂਜੀ
ਕੀ ਅੱਜ ਇਹਦੀ ਵੀ ਲੋੜ ਹੈਗੀ? ਜਿਵੇਂ ਬਾਈ ਨੇ ਗੱਲ ਕੀਤਾ ਸੀਗਾ ਵੀ ਬਹੁਤ ਸਾਰੀ ਜਿਹੜੀ ਨਵੀਂ ਮਸ਼ੀਨੀਕਰਨ ਵੱਧ ਚੁੱਕੀ ਆ ਹੁਣ, ਜਿਹੜੀ ਆਧੁਨਿਕ ਤਕਨੀਕ, ਤੁਸੀਂ ਵੀ ਗੱਲ ਕੀਤਾ, ਉਹਦਾ ਜ਼ਿਕਰ ਕੀਤਾ।
ਹਾਂ ਬਿਲਕੁਲ ਜੀ। ਇਹ ਦੇਖੋ ਕੰਪਨੀਆਂ ਨੇ ਜੀ ਵੱਡਾ ਰੋਟਾਵੇਟਰ ਬਣਾਤੇ, ਜੇ ਕਿਸਾਨ ਨਾ ਖਰੀਦਦੇ ਉਹਨਾਂ ਨੂੰ ਛੋਟੇ ਬਣਾਉਣੇ ਪੈਣੇ ਸੀ ਉਹਨਾਂ ਦੇ ਟਰੈਕਟਰਾਂ ਦੇ ਹਿਸਾਬ ਨਾਲ।
ਹੂੰ ਹੂੰ
ਸਗੋਂ ਕਿਸਾਨ ਉਹਨਾਂ ਦੀ ਲੋੜ ਦੇ ਹਿਸਾਬ ਨਾਲ ਟਰੈਕਟਰ ਵੱਡੇ ਲੈਣ ਲੱਗ ਗਏ।
ਹੂੰ।
ਅੱਜ ਛੋਟਾ ਟਰੈਕਟਰ ਦੇ ਜੀਟਰ ਲੱਭ ਲਓ ਪੰਜਾਬ 'ਚ ਕਿਤੇ ਨਹੀਂ ਮਿਲਦਾ, ਬਹੁਤ ਘੱਟ ਗਏ।
ਹੂੰ
ਪੈਂਤੀ ਗਿਆਰਾਂ ਟਰੈਕਟਰ ਨਹੀਂ ਲੱਭਦਾ ਜੀ, ਉਹ ਤਾਂ ਕੰਮੇ ਨਹੀਂ ਆਉਂਦਾ। ਹੁਣ ਰੋਟਾਵੇਟਰ ਹੋ ਗਏ ਜਾਂ ਹੋਰ ਵੀ ਸੁਪਰ ਸੀਡਰ ਹੋ ਗਏ, ਉਹਨਾਂ ਨੂੰ ਛੋਟਾ ਟਰੈਕਟਰ ਖਿੱਚੇ ਨਹੀਂ ਸਕਦਾ। ਹੁਣ ਤਾਂ ਆਪਣੇ ਅੱਜ ਕੱਲ੍ਹ ਨਵਾਂ ਰਿਵਾਜ ਚੱਲ ਪਿਆ ਫੋਰ ਬਾਈ ਫੋਰ ਦਾ ਜੀ, ਜਾਂ ਡੈਕ ਲਾ ਲਓ, ਇੱਕ ਟਰੈਕਟਰ ਤੇ ਡੈਕ ਕਿੰਨਾ ਮਹਿੰਗਾ ਜੀ।
ਹੂੰ। ਹੂੰ।
ਤੁਸੀਂ ਨਹੀਂ ਸ਼ੌਂਕ ਤਾਂ ਠੀਕ ਆ ਜੀ, ਪਰ ਉਹ ਇਨਕਮ ਵੀ ਦੇਵੇ ਸ਼ੌਂਕ, ਤੇ ਕਮਾਈ ਵੀ ਆਵੇ।
ਮੁੰਡੇ ਕਹਿੰਦੇ ਸ਼ੌਂਕ ਆ। ਹੂੰ।
ਤਾਂ ਸਾਨੂੰ ਗੱਲ ਤਾਂ ਇਹ ਆ ਕਿ ਸਾਨੂੰ ਕੰਮ ਖੁਦ ਕਰਨੇ ਪੈਣਗੇ ਤੇ ਸਾਨੂੰ ਮੰਡੀਕਰਨ ਦਾ ਸਾਨੂੰ ਮੰਡੀਕਰਨ ਕਹਿਣਾ ਪੈਣਾ। ਤਾਂ ਮੈਂ ਬੇਨਤੀ ਕਰੂੰਗਾ ਕਿ ਸਾਡੇ ਵਾਲੇ ਕਿਸਾਨ ਮੇਲੇ 'ਚ ਇੱਕ ਵਾਰੀ ਆਓ। ਇਹ ਦੂਜੀ ਦੂਜੇ ਮੇਲਿਆਂ ਨਾਲੋਂ ਬਹੁਤ ਤਰ੍ਹਾਂ ਦਾ ਅਲੱਗ ਤਰ੍ਹਾਂ ਦਾ ਮੇਲਾ ਜੀ, ਜਿੱਥੇ ਤੁਹਾਨੂੰ ਨੌਲੇਜ ਹੀ ਨੌਲੇਜ ਮਿਲੂਗੀ।
ਹੂੰ
ਅਸੀਂ ਕੁਛ ਇੱਥੇ ਇਹ ਨਹੀਂ ਕਹਿੰਦੇ ਕਿ ਕਿਸਾਨ ਇੱਥੋਂ ਖਰੀਦਣ, ਨੋ, ਅਸੀਂ ਕਹਿਣਾ ਕਿ ਇਨਫੋਰਮੇਸ਼ਨ ਲੈ ਕੇ ਜਾਣ।
ਹੂੰ
ਜਿੱਦਾਂ ਮੈਂ ਸਿੱਖਿਆ ਸੀਗਾ ਮੇਲੇ ਤੋਂ ਕਿ ਯਾਰ ਬੌਨਸਾਈ ਤਿਆਰ ਕਰੋ,
ਹੂੰ
ਵੀ ਬੌਨਸਾਈ ਬੂਟੇ ਤਿਆਰ ਕਰੋ, ਜਾਂ ਸਵਾਹ ਬਾਰੇ ਪਤਾ ਕਰੋ ਵੀ ਉਹ ਕਿਵੇਂ ਐਮਾਜ਼ੋਨ ਤੇ ਵਿਕ ਸਕਦੀ, ਉੱਥੇ ਕਾਊਂਟਰ ਲਾਵਾਂਗੇ ਅਸੀਂ, ਤਾਂ ਸਿੱਖ ਸਕਦੇ ਨੇ ਕਿਸਾਨ, ਆਉਣ ਤੇ ਨੌਲੇਜ ਲੈਣ।
ਜੀ ਹੂੰ
ਦੇਖੋ, ਇੱਕ ਕਲਾਸ ਦੇ ਵਿੱਚ ਤੀਹ ਬੱਚੇ ਹੁੰਦੇ ਨੇ ਜੀ, ਉਹਨਾਂ ਉਹੀ ਬੱਚਿਆਂ ਦੇ ਵਿੱਚੋਂ ਕੋਈ ਆਈਏਐਸ ਬਣ ਜਾਂਦਾ, ਉਹ ਟੀਚਰ ਤੇ ਇੱਕੇ ਪੜ੍ਹਾਉਂਦਾ, ਉਹਨਾਂ 'ਚੋਂ ਆਈਏਐਸ ਬਣਦਾ, ਉਹਨਾਂ 'ਚੋਂ ਵਕੀਲ, ਉਹਨਾਂ 'ਚੋਂ ਡਾਕਟਰ, ਉਹਨਾਂ 'ਚੋਂ ਇੱਕ ਵਿਹਲਾ, ਉਹਨਾਂ 'ਚੋਂ ਇੱਕ ਨਸ਼ਿਆਂ ਤੇ ਲੱਗਦਾ।
ਹੂੰ
ਤਾਂ ਹਰ ਇੱਕ ਨੇ ਸਿੱਖਣਾ ਤਾਂ ਆਪ ਹੈ। ਤਾਂ ਜਿਹੜਾ ਅਸੀਂ ਵੀ ਕਿਸਾਨ ਮੇਲਾ ਕਰਾ ਰਹੇ ਹਾਂ ਰਾਜਪੁਰੇ ਦੇ ਵਿੱਚ, ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਕੋਈ ਇੰਡਸਟਰੀਅਲਿਸਟ ਨਹੀਂ ਹੈਗੇ, ਕੋਈ ਵੱਡੇ ਅਸੀਂ ਧਨਾਢ ਨਹੀਂ ਹੈਗੇ, ਸਾਡੇ ਕੋਲ ਵੀ ਬਹੁਤ ਜ਼ਮੀਨਾਂ ਨੇ, ਅਸੀਂ ਆਮ ਘਰਾਂ ਦੇ ਛੋਟੇ ਜਿਹੇ ਜ਼ਮੀਂਦਾਰ ਹਾਂ ਸਾਰੇ।
ਹੂੰ ਹੂੰ
ਅਸੀਂ ਸਿਰਫ ਇਹੀ ਚਾਹੁੰਦੇ ਹਾਂ ਕਿ ਜੇ ਅੱਜ ਅਸੀਂ ਚੰਗੀ ਜ਼ਿੰਦਗੀ ਜਿਉ ਰਹੇ ਹਾਂ ਤਾਂ ਸਾਨੂੰ ਇਹ ਲੱਗਦਾ ਕਿ ਦੂਜੇ ਭਰਾ ਵੀ ਸਾਡੇ ਜਿਉਣ, ਕਿਸਾਨ ਭਰਾ, ਤਾਂ ਉਹ ਆ ਕੇ ਸਿੱਖਣ, ਇੱਕ ਵਾਰੀ ਮੇਲੇ ਤੇ ਜ਼ਰੂਰ ਆਉਣ।
ਜੀ। ਸਾਹਿਲ ਬਾਈ, ਐਡਾ ਵੱਡਾ ਪੋਸਟਰ ਬਣਾਉਣ ਦਾ ਕਾਰਨ ਕੀ ਹੈ? ਇਹਨਾਂ ਲੱਖਾਂ ਰੁਪਈਆ ਪੋਸਟਰ ਤੇ ਖਰਚ ਦੋਗੇ, ਕੀ ਫਾਇਦਾ ਕੀ ਨਿਕਲੂਗਾ?
ਇਸ ਦਾ ਫਾਇਦਾ ਇਹੋ ਨਿਕਲੂਗਾ, ਅਸੀਂ ਨੌਜਵਾਨ ਪੀੜ੍ਹੀ ਨੂੰ ਕਿਸਾਨੀ ਵੱਲ ਮੋੜਨਾ ਚਾਹੁੰਦੇ ਹਾਂ।
ਹੂੰ
ਜਿਹੜੇ ਆਉਣ ਵਾਲੇ ਅਗਲੇ ਚਾਰ ਤੋਂ ਪੰਜ ਸਾਲ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਰਿਵਰਸ ਮਾਈਗ੍ਰੇਸ਼ਨ ਹੋਣ ਜਾ ਰਹੀ ਹੈਗੀ ਹੈ। ਜੋ ਨੌਜਵਾਨ ਉੱਥੇ ਸੈਟਲ ਹੋ ਚੁੱਕੇ ਨੇ, ਉਹ ਵਾਪਸ ਆਉਣਾ ਚਾਹੁੰਦੇ, ਤੇ ਜਿਹੜੇ ਮੇਰੇ ਨਾਲ ਦੋ ਵੀਰ ਬੈਠੇ ਨੇ, ਇਹ ਦੋਵੇਂ ਰਿਵਰਸ ਮਾਈਗ੍ਰੇਸ਼ਨ ਦੇ ਹੀ ਨੇ।
ਹੂੰ ਅੱਛਾ।
ਬਾਈ ਜੀ ਇਟਲੀ ਤੋਂ ਵਾਪਿਸ ਆਏ ਨੇ, ਸੰਘਾ ਸਾਹਿਬ ਆਸਟ੍ਰੇਲੀਆ ਤੋਂ ਵਾਪਿਸ ਆਏ ਨੇ, ਤੇ ਦੋਵਾਂ ਨੇ ਇੱਥੇ ਆ ਕੇ ਜੋ ਮੁਕਾਮ ਹਾਸਲ ਕੀਤੇ ਨੇ ਉਹ ਜੱਗ ਜ਼ਾਹਿਰ ਨੇ ਜੀ।
ਹੂੰ
ਤੇ ਜਿਹੜੇ ਆਉਣ ਵਾਲਾ ਸਮਾਂ ਹੈ, ਜਿਵੇਂ ਮੈਂ ਦੱਸ ਰਿਹਾ ਕਿ ਬਹੁਤ ਵੱਡੀ ਰਿਵਰਸ ਮਾਈਗ੍ਰੇਸ਼ਨ ਹੋਣ ਵਾਲੀ ਹੈ, ਤਾਂ ਜਿਹੜੇ ਉਹ ਨੌਜਵਾਨ ਆਉਣਗੇ ਨਾ, ਜਿਹੜੀ ਉਹ ਕ੍ਰਾਂਤੀ ਲੈ ਕੇ ਆਏਗੀ ਉਹ ਕੋਈ ਹੋਰ ਨਹੀਂ ਲਿਆ ਸਕਦਾ, ਕਿਉਂਕਿ ਉਹਨਾਂ ਨੂੰ ਜੋ ਉਹ ਦੁਨੀਆ ਦੇਖ ਕੇ ਆਏ ਹੈ, ਘੁੰਮ ਕੇ ਆਏ ਹੈ, ਜੋ ਐਕਸਪੀਰੀਅੰਸ, ਜੋ ਨੌਲੇਜ ਉਹ ਇਕੱਠੀ ਕਰਕੇ ਲਿਆਏ ਹੈ, ਉਹ ਆ ਕੇ ਉਹ ਆਪਦੇ ਖੇਤਾਂ ਦੇ ਵਿੱਚ ਲਾਉਣ ਵਾਲੇ।
ਹੂੰ
ਤਾਂ ਸਾਨੂੰ ਉਹਨਾਂ ਦੇ ਲਈ, ਸਾਨੂੰ ਉਹਨਾਂ ਨੂੰ ਨਾਲ ਜੋੜਨ ਦੇ ਲਈ ਤਾਂ ਉਹਨਾਂ ਦੇ ਲੈਵਲ ਦੀਆਂ ਹੀ ਚੀਜ਼ਾਂ ਉਹਨਾਂ ਨੂੰ ਦਿਖਾਉਣੀਆਂ ਪੈਣਗੀਆਂ, ਜਿਨ੍ਹਾਂ ਨਾਲ ਉਹਨਾਂ ਦਾ ਖੇਤੀ ਦੇ ਵਿੱਚ ਦੁਬਾਰਾ ਇੰਟਰਸਟ ਜਾਗੇ। ਤਾਂ ਦੱਸਣ ਵਾਲੀ ਗੱਲ ਹੈ ਕਿ ਇਹ ਅੱਜ ਤੋਂ ਪਹਿਲਾਂ ਜਿਹੜਾ ਇਹ ਵੱਡਾ ਪੋਸਟਰ ਸੀਗਾ, bahubali ਫ਼ਿਲਮ ਨੇ ਲਾਂਚ ਕੀਤਾ ਸੀਗਾ।
ਹੂੰ
ਅਸੀਂ ਇਸ ਚੀਜ਼ ਨੂੰ ਤਾਂ ਟਾਰਗੇਟ ਕਰ ਰਹੇ ਹੈਗੇ ਕਿਉਂਕਿ ਆਪਾਂ ਫਿਲਮਾਂ ਵੱਲ ਵਧੇਰੇ ਧਿਆਨ ਦਿੰਦੇ, ਖੇਤੀਬਾੜੀ ਵੱਲ।
ਹੂੰ ਬਿਲਕੁਲ, ਨੌਜਵਾਨ ਫਿਲਮਾਂ ਵੱਲ ਜ਼ਿਆਦਾ ਭੱਜਦਾ ਹੈਗਾ।
ਹਾਂਜੀ, ਤਾਂ ਅਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਗਲੈਮਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਦੇਖਣ ਕਿ ਹਾਂ, ਆਮ ਘਰਾਂ ਦੇ ਮੁੰਡੇ bahubali ਫ਼ਿਲਮ ਦਾ ਰਿਕਾਰਡ ਤੋੜਨ ਜਾ ਰਹੇ ਹੈਗੇ।
ਹੂੰ ਹੂੰ
ਜਦੋਂ ਉਹ ਚੀਜ਼ਾਂ ਨੂੰ ਦੇਖਣਗੇ, ਜਦੋਂ ਉਹਨੂੰ ਦੁਨੀਆ ਦਾ ਮੀਡੀਆ ਕਵਰ ਕਰੂਗਾ, ਤਾਂ ਉਹ ਚੀਜ਼ਾਂ ਨਾਲ ਨੌਜਵਾਨਾਂ ਦੇ ਲਈ ਇੱਕ ਚੰਗਾ ਮੈਸੇਜ ਜਾਣਾ। ਕਿਉਂਕਿ ਆਮ ਕੀ ਹੁੰਦਾ, ਜਦੋਂ ਆਪਾਂ ਕੁਝ ਅਲੱਗ ਕਰਨਾ ਚਾਹੁੰਦੇ ਹਾਂ, ਆਪਣਾ ਜਿਹੜਾ ਨੇੜੇ ਦੇ ਹੀ ਬੰਦੇ ਹੁੰਦੇ ਆ ਉਹੀ ਉਹ ਰੋਕ ਦਿੰਦੇ, ਉਹ ਯਾਰ ਆਹ ਕਿਵੇਂ ਕਰ ਲਾਂਗੇ, ਆਹ ਕਿੱਦਾਂ ਹੋ ਜਾਊਗਾ ਯਾਰ।
ਹੂੰ
ਤਾਂ ਆਪਾਂ ਉਹੀਓ ਚੀਜ਼ ਦਿਖਾਣੀ ਹੈ ਕਿ ਅਗਰ ਬੰਦਾ ਕੁਝ ਠਾਣ ਲੈਣਾ, ਉਹ ਸਭ ਕੁਝ ਕਰ ਸਕਦਾ। ਤੇ ਸਾਡੇ ਪੰਜਾਬ ਦੇ ਨੌਜਵਾਨਾਂ 'ਚ ਅਸੀਂ ਤਾਂ ਵਾਰ-ਵਾਰ ਉੱਜੜ ਕੇ ਵਸੇ ਹਾਂ।
ਹੂੰ
ਸਾਡੀ ਤਾਂ ਪੰਜਾਬ ਦੀ ਜੇ ਆਪਾਂ ਹਿਸਟਰੀ ਦੇਖੀ ਤਾਂ ਆਈਓ ਰਹੀ ਹੈਗੀ ਹੈ ਕਿ ਆਪਾਂ ਬਾਰ-ਬਾਰ ਉੱਜੜ ਕੇ ਵਸੇ ਹਾਂ।
ਬਿਲਕੁਲ।
ਤਾਂ ਉਹ ਜਦੋਂ ਵਾਪਸ ਆਣਗੇ, ਉੱਜੜ ਕੇ ਨਹੀਂ ਆ ਰਹੇ, ਉਹ ਨਵੇਂ ਵਸੀਲੇ, ਨਵੇਂ ਮੁਕਾਮ ਹਾਸਲ ਕਰਨ ਆ ਰਹੇ ਨੇ।
ਬਾਈ ਨੇ ਦੱਸਿਆ ਜਿਵੇਂ ਤੁਸੀਂ ਵਿਦੇਸ਼ ਦੀਆਂ ਧਰਤੀਆਂ ਦੇ ਉੱਤੇ ਰਹੇ ਹੋ, ਇਟਲੀ ਦੇ ਵਿੱਚ, ਆਸਟ੍ਰੇਲੀਆ ਵਿੱਚ ਰਹੇ ਹੋ, ਉੱਧਰ ਕਹਿੰਦੇ ਖੇਤੀਬਾੜੀ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਆ, ਉੱਧਰ ਖੇਤੀ ਬੜਾ ਕਹਿੰਦੇ ਵਧੀਆ ਧੰਦਾ ਮੰਨਿਆ ਜਾਂਦਾ ਹੈਗਾ, ਸਾਡੇ ਬਹੁਤ ਸਾਰੇ ਕਿਸਾਨ ਭਰਾ ਜਾ ਕੇ ਕਰਦੇ ਨੇ। ਕਿੰਨਾ ਕੁ ਫਰਕ ਆ ਆਪਣੇ ਇੱਧਰ ਨਾਲੋਂ ਉੱਧਰਲੀ ਖੇਤੀ 'ਚ, ਕਿੰਨਾ ਕੁ ਫਰਕ ਆ?
ਉੱਥੇ ਕਾਫੀ ਫਰਕ ਹੈ ਜੀ।
ਹੂੰ।
ਉਹਦਾ ਸਭ ਤੋਂ ਵੱਡਾ ਕਾਰਨ ਕੀ ਆ, ਉਹ ਸਾਰਾ ਪਰਿਵਾਰ ਹੀ ਖੇਤੀ ਕਰਦਾ, ਉਰੇ ਆਪਣੇ ਇੱਕ ਇੱਕ ਜਣਾ ਕਰਦਾ, ਬਾਕੀ ਸਾਰੇ ਘਰੇ ਹੁੰਦੇ ਨੇ।
ਅੱਛਾ।
ਪਹਿਲੀ ਗੱਲ ਉੱਥੇ ਜੇ ਦੁੱਧ ਦਾ ਕੰਮ ਹੈ,
ਹੂੰ ਹੂੰ
ਉਹ ਪੱਠੇ ਜਿਹੜੇ ਉੱਥੇ ਪੱਠੇ ਪਾਉਣ ਤੋਂ ਲਾ ਕੇ ਮੱਝਾਂ ਨਮਾਉਣ ਤੱਕ, ਧਾਰਾਂ ਚੋਣ ਤੱਕ ਤੇ ਉਹਦੀ ਮੰਡੀ ਕਰਨ ਨੂੰ, ਦੁੱਧ ਪਾਉਣ ਤੱਕ ਉਹ ਖੁਦ ਹੱਥੀਂ ਕੰਮ ਕਰਦਾ।
ਹੂੰ ਹੂੰ
ਸਭ ਤੋਂ ਵੱਡਾ ਕਾਰਨ ਉੱਥੇ ਹੱਥੀਂ ਕਰਨ ਦਾ, ਆਪਣੇ ਉਰੇ ਕਰਦੇ ਨਹੀਂ। ਆਪਣੇ ਤਾਂ ਉਰੇ ਝਾੜ ਬਹੁਤ ਆ ਜੀ। ਮੈਂ ਆਸਟ੍ਰੇਲੀਆ ਦੇਖੇ, ਤੁਸੀਂ ਕਣਕ ਦਾ ਪਤਾ ਕਰੋ, ਉੱਥੇ ਤਾਂ ਦੋ ਢਾਈ ਕੁਇੰਟਲ ਦੀ ਕਣਕ ਨਿਕਲਦੀ ਹੈ, ਆਪਣੇ ਉਰੇ ਪੰਜ ਪੰਜ ਕੁਇੰਟਲ ਦੀ ਨਿਕਲਦੀ ਹੈ, ਚਾਰ ਕੁਇੰਟਲ ਦੀ ਨਿਕਲਦੀ ਹੈ।
ਹੂੰ ਅੱਛਾ।
ਪਰ ਫਿਰ ਵੀ ਆਪਣਾ ਕਿਸਾਨ ਕਾਮਯਾਬ ਨਹੀਂ, ਉੱਧਰਲਾ ਕਾਮਯਾਬ।
ਹੂੰ ਇਹ ਇੰਨਾ ਵੱਡਾ ਡਿਫਰੈਂਸ ਕਿਉਂ ਆ ਫਿਰ?
ਇਹਦੇ ਵਿੱਚ ਕਈ ਕਾਰਨ ਨੇ ਜੀ। ਸਿਸਟਮ ਪਹਿਲੀ ਗੱਲ ਤਾਂ, ਦੂਜੀ ਗੱਲ ਸ਼ਾਇਦ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਮੰਡੀ ਕਰਨ ਕਿੱਥੇ ਤੇ ਕੀ ਕਰਨਾ।
ਹੂੰ ਹੂੰ
ਹੁਣ ਦੇਖੋ, ਇੱਕ ਡੈਰੀ ਵਾਲਾ ਜਿਹਦਾ ਦੁੱਧ, ਜਿਹੜਾ ਦੁੱਧ ਪੈਦਾ ਕਰਦਾ ਉਹਦਾ ਘਾਟੇ 'ਚ ਆ, ਜਿਹਦੀ ਡੈਰੀ ਦੀ ਦੁਕਾਨ ਆ ਉਹ ਕਾਮਯਾਬ ਹੈ।
ਹੂੰ ਹੂੰ ਆਈ ਕਿਸਾਨ ਨਾਲ ਹੋ ਰਿਹਾ, ਕਿਸਾਨ ਆਪ ਫਸਲ ਉਗਾਉਂਦਾ ਗਾ, ਉਹ ਕਰਦਾ, ਉਹ ਘੱਟ ਪੈਸਾ ਕਮਾ ਰਿਹਾ, ਜਿਹੜਾ ਆੜ੍ਹਤੀ ਹੈਗਾ ਸਿਰਫ ਕਹਿੰਦਾ ਵਿਚਾਰੇ ਵਿਚੋਲੇ ਦਾ ਕੰਮ ਕਰਦਾ, ਵੱਧ ਪੈਸੇ ਕਮਾ ਰਿਹਾ।
ਹਾਂ ਦੇਖੋ, ਹਾਂਜੀ, ਤਾਂ ਇਹ ਸੋਚਣਾ ਪੈਣਾ ਕਿਸਾਨ ਨੂੰ। ਉਹਦੇ ਲਈ ਅਸੀਂ ਆ ਮੇਲੇ ਕਰਵਾ ਰਹੇ ਹਾਂ ਜੀ।
ਹੂੰ ਜੀ।
ਆਹ ਜਿਹੜਾ ਪੋਸਟਰ ਅਸੀਂ ਸਭ ਤੋਂ ਵੱਡਾ, ਦੁਨੀਆ ਦਾ ਵੱਡਾ ਪੋਸਟਰ ਹੋਣ ਜਾ ਰਿਹਾ, ਇਹਦਾ ਕਾਰਨ ਇਹ ਹੈ ਕਿ ਦੁਨੀਆ ਲਿਖੇ ਯਾਰ ਪੰਜਾਬ 'ਚ ਖੇਤੀ ਆ ਰਹੀ ਹੈ, ਪੰਜਾਬ 'ਚ ਵਾਕਈ ਕਿਸਾਨ ਮਿਲੇ ਤਾਂ ਦੁਨੀਆ ਦੀਆਂ ਕੰਪਨੀਆਂ ਵੀ ਇੱਥੇ ਆਉਣ ਜੀ।
ਹੂੰ ਹੂੰ
ਅਸੀਂ ਇਹ ਸੋਚਦੇ ਹਾਂ ਕਿ ਇੰਡੀਆ ਲੈਵਲ ਦੀਆਂ ਹੋਰ ਵੱਡੀਆਂ ਕੰਪਨੀਆਂ ਆਉਣਗੀਆਂ, ਤਾਂ ਅਗਲਾ ਟਾਰਗੇਟ ਇਹੀ ਹੈ ਕਿ ਇੰਟਰਨੈਸ਼ਨਲ ਲੈਵਲ ਤੋਂ ਵੀ ਹੋਰ ਵੱਡੇ ਲੈਵਲ ਤੋਂ ਇੱਥੇ ਕੰਪਨੀਆਂ ਆਉਣ।
ਇਹ ਜਿਹੜਾ ਸਾਰਾ ਕੁਝ ਕਰਨ ਦਾ ਆਈਡੀਆ ਬਾਈ ਇਹ ਬਾਹਰ ਆ ਗਿਆ ਸੀਗਾ, ਬਾਹਰ ਮੁੜਨ ਦਾ ਵਿਚਾਰ ਕਿਵੇਂ ਆਇਆ ਇਹ ਦਿਮਾਗ ਦੇ ਅੰਦਰ, ਇਹ ਸਾਰਾ ਕੁਝ ਕਿਵੇਂ ਪੋਸੀਬਲ ਕਿਵੇਂ ਹੋਇਆ?
ਦੇਖੋ, ਉੱਥੇ ਜੀ ਟੈਕਸੀ ਚਲਾਈ ਤਾਂ ਸੋਚਿਆ ਯਾਰ ਆਪਦੇ ਮੁਲਕ 'ਚ ਕਿਉਂ ਨਹੀਂ ਚਲਾਉਂਦੇ।
ਹੂੰ ਅੱਛਾ।
ਉੱਥੇ ਜੀ ਟਰੈਕਟਰ ਚਲਾਏ, ਯਾਰ ਆਪਣੇ ਤਾਂ ਘਰੇ ਆ, ਉੱਥੇ ਤਾਂ ਆਪਣਾ ਸਾਂਝੀ ਬਹਿੰਦਾ, ਆਪ ਕਿਉਂ ਨਹੀਂ ਕਰਦੇ।
ਹੂੰ ਹੂੰ
ਅਸੀਂ ਹੱਥੀਂ ਕੰਮ ਉੱਥੇ ਜਾ ਕੇ ਅਸੀਂ ਝਾੜੂ ਤੋਂ ਲੈ ਕੇ, ਦੇਖੋ ਕੋਈ ਵੀ ਪੰਜਾਬੀ ਚੱਕੋ, ਨੜਿਨਵੇਂ ਪੁਆਇੰਟ ਨੌਂ ਉੱਥੇ ਘਰੇ ਸਾਰਾ ਕੰਮ ਆਪ ਕਰਦੇ ਨੇ।
ਹੂੰ ਹੂੰ ਹੂੰ
ਇੱਥੇ ਆਪਣੇ ਭਾਂਡੇ ਧੋਣ ਕੌਣ ਆਉਂਦਾ? ਤੇ ਚੈੱਕ ਕਰੋ ਹਰੇਕ ਘਰ 'ਚ ਜਿਹਦੇ 'ਚ ਮਰਜ਼ੀ ਝਾੜੂ ਕੌਣ ਲਾਉਂਦਾ। ਉੱਥੇ ਤੋਂ ਉਰੇ ਦਾ ਫਰਕ ਹੀ ਬਹੁਤ ਹੈ। ਉੱਥੇ ਸਾਰਾ ਕੰਮ ਹੀ ਆਪ ਕਰ, ਉੱਥੇ ਦਾ ਰਾਸ਼ਟਰਪਤੀ, ਉੱਥੇ ਦਾ ਪ੍ਰਧਾਨ ਮੰਤਰੀ ਖੁਦ ਆਪਦਾ ਕੰਮ ਕਰਦਾ ਜੀ।
ਹੂੰ
ਆਪਣੇ ਦਾ ਮੁਲਕ 'ਚ ਚਲੋ ਸਾਰੇ, ਅਸੀਂ ਤਾਂ ਖੁਦ ਜਿਹੜੇ ਪ੍ਰਧਾਨ ਮੰਤਰੀ ਨਹੀਂ ਹੈਗੇ, ਜਿਹੜੇ ਆਮ ਬੰਦੇ ਆ, ਉਹ ਕੰਮ ਆਪਾਂ ਨੌਕਰਾਂ ਨੂੰ ਕਰਵਾਉਣੇ ਆ।
ਹੂੰ ਇਹ ਫਰਕ ਪਿਆ ਵੀ ਜਿਹੜਾ ਆਪਾਂ ਘਰਾਂ ਦੇ ਅੰਦਰ ਜਿਵੇਂ ਪ੍ਰਵਾਸੀ ਨੂੰ ਰੱਖ ਲੈਂਦਾ ਅਗਲਾ ਸੀਰੀ, ਜਿਵੇਂ ਭਾਈਵਾਲੀ ਤੁਸੀਂ ਕਿਹਾ ਹੈਗਾ ਵੀ ਸਾਰਾ ਕੰਮ ਉਹ ਤੋਂ ਕਰਾਈ ਜਾਂਦੀ ਆ, ਇਹਦੇ ਕਰਕੇ ਕਿਸਾਨ ਜਿਹੜਾ ਪਿੱਛੇ ਜਾ ਰਿਹਾ।
ਬਹੁਤ ਫਰਕ ਹੈ ਜੀ। ਡੇਢ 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 ਤੋਂ ਦੋ ਲੱਖ ਰੁਪਏ ਦਾ ਇੱਕ ਸਾਂਝੀ ਦੀ ਇਕੱਲੀ ਤਨਖਾਹ ਦੀ, ਬਾਕੀ ਜਿਹੜਾ ਉਹਦਾ ਰੋਟੀ ਪਾਣੀ ਦਾ ਖਰਚਾ ਹੈ, ਉਹਦੇ ਕੱਪੜੇ ਲੀੜੇ ਦਾ, ਉਹਦਾ ਦਵਾਈਆਂ ਦਾ, ਉਹ ਅੱਡ ਕਿਸਾਨ।
ਹੂੰ
ਇਹ ਇਹ ਕੈਲਕੂਲੇਸ਼ਨ ਹੀ ਨਹੀਂ ਕਿਸਾਨ ਕਰ ਰਿਹਾ।
ਹੂੰ ਇਹ ਵੱਡਾ ਕਾਰਨ ਮੰਨਦੇ ਹੋ?
ਵੱਡਾ ਕਾਰਨ ਆ ਜੀ। ਤਿੰਨ ਢਾਈ ਤੋਂ ਤਿੰਨ ਕਿੱਲਿਆਂ ਦੀ ਇਨਕਮ ਤਾਂ ਸਾਂਝੀ ਲੈ ਜਾਂਦਾ ਤੁਹਾਡੀ।
ਹੂੰ।
ਜੇ ਤੁਸੀਂ ਉਹ ਆਪ ਕਰੋ, ਤੁਹਾਡੀ ਆਪਦੀ ਬਚਤ ਆ ਜੀ।
ਹੂੰ।
ਤੁਸੀਂ ਦੋ ਲੱਖ ਰੁਪਈਏ ਨੂੰ ਬਾਰਾਂ ਨਾਲ ਡਿਵਾਈਡ ਕਰ ਦਿਓ,
ਹੂੰ।
ਤੁਹਾਡੀ ਇੰਨੀ ਦਾ ਤਨਖਾਹ ਹੋਈ ਹੋ ਗਈ, ਉਹ ਤੁਹਾਡੇ ਕਰਨ ਦੀ ਹੋ ਗਈ ਤਨਖਾਹ ਜੀ।
ਹੂੰ। ਬਿਲਕੁਲ।
ਅੱਜ ਦਾ ਅੱਜ ਦਾ ਕਲਚਰ ਪੰਜਾਬ 'ਚ ਇਹ ਚੱਲ ਪਿਆ ਜੀ ਕਿ ਸਪਰੇਹਾਂ ਵੀ ਅਸੀਂ ਜਿਹੜੇ ਪ੍ਰਵਾਸੀ ਨੂੰ ਉਹਨਾਂ ਨੂੰ ਠੇਕੇ ਦੇਣ ਲੱਗ ਗਏ, ਆਪ ਪੰਪ ਨਹੀਂ ਚੱਕਦੇ।
ਬਿਲਕੁਲ।
ਤਾਂ ਅਸੀਂ ਇਹੀ ਕਹਿਣਾ ਕਿ ਸਾਡੇ ਜਿਹੜੇ ਕਿਸਾਨ ਨੌਜਵਾਨੀ ਪੀੜ੍ਹੀ ਇਹਨੂੰ ਮੋੜੀਏ। ਸਾਡਾ ਕਿਸਾਨੀ ਦਾ ਮੇਲਾ ਕਰਾਉਣ ਦਾ ਮਕਸਦ ਇਹ ਹੈ ਕਿ ਉਹ ਉਸ ਮੇਲੇ ਦੇ ਵਿੱਚ ਆਉਣ, ਇੱਥੋਂ ਆ ਕੇ ਨਵੀਂ ਇਨਫੋਰਮੇਸ਼ਨ ਲੈ ਕੇ ਜਾਣ ਕਿ ਯਾਰ ਅਸੀਂ ਕਿਵੇਂ ਕਾਮਯਾਬ ਹੋਈਏ।
ਠੀਕ ਹੈ ਜੀ।
ਤਾਂ ਉਹਨਾਂ ਨੂੰ ਇੱਕ ਵਾਰੀ ਫੇਰ ਰਿਕਵੈਸਟ ਕਰਾਂਗੇ ਕਿ ਸਾਰੇ ਨੌਜਵਾਨ ਬਜ਼ੁਰਗ ਆਉਣ ਤੇ ਮੇਲੇ ਦੇ ਵਿੱਚ ਜ਼ਰੂਰ ਪਹੁੰਚਣ। ਤੇ ਇਤਿਹਾਸ ਦੇ ਵਿੱਚ ਦੇਖੋ, ਦੁਨੀਆ ਨੂੰ ਅੱਜ ਕਿਸਾ ਦੁਨੀਆ ਨੂੰ ਅੱਜ ਅੰਨ ਦੀ ਸਭ ਤੋਂ ਵੱਧ ਲੋੜ ਹੈ ਜੀ,
ਹੂੰ।
ਤੇ ਉਹ ਕਿਸਾਨ ਕੋਲੇ ਆ। ਤੇ ਜ਼ਮੀਨ ਦੀ ਸਭ ਤੋਂ ਵੱਧ ਜਿਹੜੀ ਉਤਪਾਦਨ ਆ ਉਹ ਪੰਜਾਬ ਦੀ ਧਰਤੀ ਤੇ, ਤੇ ਅਸੀਂ ਖੇਤੀ ਛੱਡ ਰਹੇ ਹਾਂ। ਸਾਨੂੰ ਖੇਤੀ ਕਰਨੀ ਪੈਣੀ, ਸਾਨੂੰ ਦੁੱਧ ਦਾ ਕੰਮ ਕਰਨਾ ਪੈਣਾ।
ਹੂੰ। ਜੀ। ਦੀਪ ਭਾਈ, ਜਾਂਦੇ ਜਾਂਦੇ ਤੁਹਾਡੇ ਤੋਂ ਸਵਾਲ ਲਵਾਂਗੇ, ਤੁਹਾਡਾ ਕੀ ਕਾਰਨ ਬਣਿਆ ਇਟਲੀ ਦੀ ਧਰਤੀ ਕਹਿੰਦੇ ਸਵਰਗਾਂ ਨੂੰ ਛੱਡ ਕੇ ਤੁਸੀਂ ਪੰਜਾਬ ਆ ਗਏ ਫਿਰ?
ਮੈਂ ਇਹਦੇ 'ਚ ਕਈ ਕਾਰਨ ਸੀ ਜੀ।
ਹੂੰ।
ਮੈਂ ਪਰਸਨਲ ਵੀ ਦੱਸਦਾ ਵੀ ਮੈਂ ਜਦੋਂ ਇੱਥੋਂ ਗਿਆ, ਇੱਥੇ ਅਸੀਂ ਪਹਿਲਾਂ ਚੰਡੀਗੜ੍ਹ ਪੜ੍ਹਦੇ ਹੁੰਦੇ ਸੀ, ਉਸ ਤੋਂ ਬਾਅਦ ਮੈਂ ਸਿੱਧਾ ਮੇਰੇ ਨਾਲ ਦੇ ਦੋਸਤ ਮਿੱਤਰ ਲਾਅ ਕਰਨ ਚਲੇ ਗਏ ਅਤੇ ਮੈਂ ਅਬਰੋਡ ਚਲਾ ਗਿਆ ਜੀ।
ਹੂੰ।
ਉੱਥੇ ਜਾ ਕੇ ਮੈਂ ਜਿਹੜੀ ਜ਼ਿੰਦਗੀ ਆਪਦੀ ਜ਼ੀਰੋ ਤੋਂ ਸਟਾਰਟ ਕੀਤੀ ਜੀ, ਕਿਉਂਕਿ ਉੱਥੇ ਇਟਾਲੀਅਨ ਲੈਂਗੁਏਜ ਜੇ ਤੁਹਾਨੂੰ ਨਹੀਂ ਆਉਂਦੀ ਤੁਸੀਂ ਜ਼ੀਰੋ।
ਹੂੰ।
ਪਹਿਲਾਂ ਮੈਂ ਉੱਥੇ ਜਾ ਕੇ ਉਹ ਸਿੱਖੀ, ਫਿਰ ਮੈਨੂੰ ਲੱਗਿਆ ਵੀ ਉੱਥੇ ਕੋਈ ਫਿਊਚਰ ਹੈ ਨਹੀਂ ਗਾ ਅੱਗੇ।
ਹੂੰ।
ਜੇ ਆਪਾਂ ਆਪਦਾ ਸੋਚਦੇ ਹਾਂ ਪਰਿਵਾਰ ਨੂੰ ਜਾਂ ਕੁਛ ਵੀ, ਅੱਗੇ ਉੱਥੇ ਰਹਿ ਕੇ ਆਪਣੇ ਬੱਚੇ ਜਾਂ ਆਪਣਾ ਪਰਿਵਾਰ ਜਾਂ ਕੁਛ ਵੀ, ਇਟਾਲੀਅਨ ਹੀ ਉਹ ਸਿੱਖਣਗੇ ਜਾਂ ਕੁਛ ਵੀ ਹੈ। ਪਿੱਛੇ ਮੇਰੇ ਮਾਂ ਪਿਓ ਵੀ ਇਕੱਲੇ ਸੀ ਜੀ। ਮੈਂ ਘਰੇ ਅਸੀਂ ਦੋ, ਇੱਕ ਮੇਰੇ ਸਿਸਟਰ, ਦੋ ਭੈਣ ਭਰਾ, ਅਤੇ ਮੈਨੂੰ ਲੱਗਿਆ ਵੀ ਵਾਪਸ ਜਾ ਕੇ ਜੇ ਮੈਂ ਇੱਥੇ ਇਹਨਾਂ ਦੇ ਖੇਤਾਂ 'ਚ ਕੰਮ ਕਰਕੇ, ਮੈਂ ਫੁੱਲਾਂ ਦਾ ਕੰਮ ਕਰਦਾ ਰਿਹਾ ਜੀ ਉੱਥੇ ਜ਼ਿਆਦਾ, ਹੋਰ ਵੀ ਕਈ ਕੰਮ ਕੀਤੇ ਉੱਥੇ।
ਅੱਛਾ। ਹੂੰ।
ਤਾਂ ਮੈਂ ਦੇਖਿਆ ਵੀ ਜੇ ਇੱਥੇ ਆ ਕੇ ਕੰਮ ਕਰ ਸਕਦਾ, ਸੋਲਾਂ ਸੋਲਾਂ ਘੰਟੇ, ਵੀਹ ਵੀਹ ਘੰਟੇ ਵੀ ਮੈਂ ਉੱਥੇ ਕੰਮ ਕੀਤਾ ਜੀ।
ਹੂੰ।
ਮੈਂ ਉੱਥੇ ਹਦਵਾਣੇ ਵੀ ਚੱਕਦਾ ਰਿਹਾ ਜੀ। ਉਹ ਮੰਨ ਲਓ ਕਿ ਹਿਸਾਬ ਲਾ ਲਓ ਆਪਣੇ ਹਦਵਾਣੇ ਤਾਂ ਬਹੁਤ ਛੋਟੇ ਹੁੰਦੇ ਆ, ਉਹਨਾਂ ਦਾ weight ਅਸੀਂ ਕਈ ਵਾਰੀ ਦੇਖਣਾ ਤਾਂ ਵੀਹ ਤੋਂ ਪੱਚੀ ਕਿੱਲੋ ਹੁੰਦਾ ਸੀਗਾ ਜੀ।
ਅੱਛਾ।
ਉਹ ਵੀ ਚੱਕ ਚੱਕ ਕੇ ਅਸੀਂ ਉੱਤੇ ਟਰਾਲੀਆਂ ਦੇ ਰੱਖਣੇ ਜਾਂ ਕੁਛ ਵੀ ਸਾਨੂੰ ਜਿੱਦਾਂ ਦਾ ਹੁੰਦਾ ਸੀਗਾ, ਮਤਲਬ ਕਿ ਫਾਰਮਿੰਗ ਇੱਦਾਂ ਇਸ ਲੈਵਲ ਦੀ ਵੀ ਹਾਰਡ ਵਰਕ ਵੀ ਕਰਨਾ ਪਿਆ। ਮੈਂ ਸੋਚਿਆ ਜਦੋਂ ਮੈਂ ਉੱਥੇ ਕਰ ਸਕਦਾ ਤਾਂ ਫਿਰ ਮੈਂ ਆਪਦੇ ਦੇਸ਼ 'ਚ ਜਾ ਕੇ, ਆਪਦੇ ਘਰੇ ਜਾ ਕੇ ਕਿਉਂ ਨਹੀਂ ਖੇਤੀ ਕਰ ਸਕਦਾ ਹੈਗਾ ਜੀ।
ਜੀ।
ਜਿਵੇਂ ਆਪਣੇ ਗੁਰੂਆਂ ਨੇ ਵੀ ਕਿਹਾ ਵੀ ਖੇਤੀ ਸਭ ਤੋਂ ਉੱਤਮ ਮੰਨੀ ਗਈ ਹੈ ਜੀ।
ਹੂੰ।
ਤਾਂ ਕਰਕੇ ਫਿਰ ਮੈਂ ਵਾਪਸ ਆ ਕੇ ਆਪਦਾ ਫਿਰ ਇੱਥੇ ਆ ਕੇ ਲਾਈਫ ਦੁਬਾਰਾ ਸ਼ੁਰੂ ਕੀਤੀ ਜੀ। ਫਿਰ ਮੈਂ ਆਪਦਾ ਖੇਤੀ ਬੰਨੀ ਧਿਆਨ ਕੀਤਾ ਜੀ। ਅੱਜ ਵਾਹਿਗੁਰੂ ਦੀ ਮਿਹਰ ਹੈ, ਅਸੀਂ ਸਭ ਕੁਛ ਕਰ ਰਹੇ ਹਾਂ। ਫਿਰ ਸਾਡੇ ਮਨ 'ਚ ਮੇਰੇ ਵਿਚਾਰ ਆਇਆ, ਫਿਰ ਸਾਹਿਲ ਸਾਰੇ ਟੀਮ ਸਾਡੀ ਇਕੱਠੀ ਹੋਈ, ਅਸੀਂ ਕੁਦਰਤੀ ਆਪਸ 'ਚ ਵਿਚਾਰ ਮਿਲੇ ਸਾਡੇ ਸਾਰਿਆਂ ਦੇ।
ਹੂੰ।
ਅਸੀਂ ਸੋਚਿਆ ਵੀ ਆਪਾਂ ਕੋਈ ਇਹਦੇ ਲਈ ਉਪਰਾਲਾ ਕੀ ਕਰ ਸਕਦੇ ਹਾਂ, ਆਪਾਂ ਤਾਂ ਆਪਦਾ ਖੇਤੀ ਕਰਨ ਲੱਗ ਗਏ, ਵੀ ਕਿਸੇ ਹੋਰ ਨੂੰ ਰਾਹ ਆਪਾਂ ਕਿਵੇਂ, ਨੌਜਵਾਨਾਂ ਨੂੰ ਕਿਵੇਂ ਵਿਖਾ ਸਕਦੇ ਹਾਂ, ਕਿਉਂਕਿ ਸਾਰੇ ਦੁਨੀਆ 'ਚ ਪੰਜਾਬ ਨੂੰ ਆਪਣੇ ਨੂੰ ਕਿਹਾ ਗਿਆ ਵੀ ਇਹ ਨਸ਼ੇੜੀ ਹੈ ਜੀ, ਫਲਾਣਾ, ਫਿਲਮਾਂ ਵੀ ਬਣੀਆਂ ਇਸ ਉੱਤੇ ਜੀ।
ਹੂੰ ਇਹ ਬਹੁਤ ਵੱਡੀ ਗੱਲ ਆ
ਹਾਂਜੀ ਭਾਜੀ, ਇਹ ਤਰਾਸਦੀ ਸੀ ਜੀ ਆਪਣੇ ਪੰਜਾਬ ਦੀ, ਉਹਦੇ 'ਚ ਉੜਤਾ ਪੰਜਾਬ ਵਿਖਾਇਆ ਗਿਆ।
ਜੀ।
ਉਹ ਫਿਰ ਸਾਨੂੰ ਐ ਸੀ ਵੀ ਹੁਣ ਜੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਚੜ੍ਹਦੀ ਕਲਾ ਵਾਲਾ ਪੰਜਾਬ ਦੇਖਣਾ ਚਾਹੁੰਦੇ ਹਾਂ ਤੇ ਸ਼ੁਰੂ ਘਰੋਂ ਹੀ ਕਰਨਾ ਪੈਂਦਾ ਜੀ। ਜੇ ਮੈਂ ਕਿਸੇ ਨੂੰ ਸੇਧ ਦੇਣੀ ਹੈ, ਮੈਂ ਕਹੀ ਜਾਵਾਂ ਵੀ ਆਹ ਫਲਾਣਿਆ ਤੂੰ ਐਂ ਕਰ ਲਾ, ਐਂ ਕਰ ਲਾ, ਕਿਸੇ ਨੇ ਸ਼ਾਇਦ ਮੇਰੀ ਗੱਲ ਨਹੀਂ ਮੰਨਣੀ।
ਜਿਵੇਂ ਅਗਲਾ ਕਹਿੰਦਾ ਕਹਿੰਦਾ ਆਪ ਤਾਂ ਜਾ ਕੇ ਉੱਥੇ ਬਹਿ ਗਿਆ, ਸਾਨੂੰ ਕਹਿੰਦਾ ਤੂੰ ਇੱਥੇ ਆਈ ਨਾ, ਹਨਾ
ਬਿਲਕੁਲ ਸਹੀ ਗੱਲ ਹੈ।
ਜੀ ਜੀ ਜੀ
ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਬਾਈ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ। ਤੁਸੀਂ ਬਹੁਤ ਸੋਹਣਾ ਉਪਰਾਲਾ ਜਿਹੜੇ ਤਿੰਨੇ ਭਰਾ ਕਰ ਰਹੇ ਹੋ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ thank you ਸੋ ਮਚ. ਤੁਹਾਡੇ ਚੈਨਲ ਦਾ ਅਸੀਂ ਬਹੁਤ ਥੈਂਕਫੁੱਲ ਹਾਂ।
ਤਾਂ ਕਿਸਾਨ ਭਰਾਵਾਂ ਦੇ ਲਈ ਇਹ ਕਿਸਾਨ ਮੇਲਾ ਬੇਹੱਦ ਅਹਿਮ ਹੋਣ ਜਾ ਰਿਹਾ, ਕਿਉਂਕਿ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਅਸੀਂ ਵੀ ਅਪੀਲ ਕਰਨੀ ਚਾਹਾਂਗੇ ਕਿ ਨੌਜਵਾਨ ਵੱਡੀ ਗਿਣਤੀ ਦੇ ਸ਼ਮੂਲੀਅਤ ਕਰਨ। ਅੱਜ ਸਾਡੇ ਪੰਜਾਬ ਦੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ਾਂ ਵੱਲ ਭੱਜ ਰਹੀ ਹੈ, ਤੇ ਦੋ ਜਿਹੜੇ ਤੁਹਾਡੇ ਕੋਲ ਅਸੀਂ ਸਾਹਮਣੇ ਕੀਤੇ ਨੇ, ਦੋ ਨੌਜਵਾਨ ਰੂਬਰੂ ਕੀਤੇ ਨੇ, ਸੰਘਾ ਬਾਈ, ਦੀਪ ਬਾਈ, ਇਹ ਖੁਦ ਜਿਹੜੇ ਇਸ ਮਾਈਗ੍ਰੇਸ਼ਨ ਦਾ ਸ਼ਿਕਾਰ ਹੋਏ, ਖੁਦ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਦੇਖਿਆ। ਤਾਂ ਬਿਲਕੁਲ ਜੇ ਅਸੀਂ ਬਾਹਰ ਜਾ ਕੇ ਗੋਰਿਆਂ ਦੇ ਲਈ ਕੰਮ ਕਰ ਸਕਦੇ ਹਾਂ, ਤਾਂ ਫਿਰ ਅਸੀਂ ਆਪਣੀ ਧਰਤੀ, ਆਪਣੀ ਮਾਂ ਦੇ ਕੋਲ ਰਹਿ ਕੇ, ਆਪਣੇ ਪਿਓ ਦੇ ਕੋਲ ਰਹਿ ਕੇ, ਆਪਣੇ ਪਰਿਵਾਰ ਦੇ ਕੋਲ ਰਹਿ ਕੇ ਤੇ ਆਪਣੀ ਜਿਹੜੀ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਅਸੀਂ ਉਸ ਨੂੰ ਕਿਉਂ ਨਹੀਂ ਸੰਭਾਲ ਸਕਦੇ? ਇਹ ਸਾਡੇ ਲਈ ਬੇਹੱਦ ਅਹਿਮ ਜ਼ਰੂਰੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇੰਟਰਵਿਊ ਪਸੰਦ ਆਇਆ ਹੋਵੇਗਾ ਤੇ ਅੱਗੇ ਹੋਰ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਉੱਤੇ ਇੰਟਰਵਿਊ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦਿਓ ਇਜਾਜ਼ਤ, ਧੰਨਵਾਦ।